ਹਫ਼ਤਾ ਪ੍ਰੋਗਰਾਮ ਦੇ ਸਾਰੇ ਹੀ ਦਰਸ਼ਕਾਂ ਦਾ ਨਿੱਘਾ ਤੇ ਹਾਰਦਿਕ ਸਵਾਗਤ ਹੈ। ਜੀ ਆਇਆਂ ਨੂੰ। ਸ਼ਿੰਦਰਪਾਲ ਸਿੰਘ ਮਾਹਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਪਤਾ ਹੈ ਕਿ ਆਪਾਂ ਗੱਲ ਕਰਦੇ ਹਾਂ ਕਵਿਤਾ ਦੀ, ਸੰਗੀਤ ਦੀ ਗੱਲ ਕਰਦੇ ਹਾਂ। ਆਮ ਤੌਰ ਤੇ ਲੋਕੀ ਕਈ ਕਹਿ ਦਿੰਦੇ ਆ ਜਿਹੜੀ ਕਵਿਤਾ ਹੈ ਜਾਂ ਸੰਗੀਤ ਹੈ, ਉਹ ਰੂਹ ਦੀ ਖੁਰਾਕ ਹੁੰਦੀ ਹੈ। ਪਰ ਰੂਹ ਦੀ ਖੁਰਾਕ ਦੇ ਨਾਲ ਨਾਲ ਅਸੀਂ ਦੇਖਦੇ ਹਾਂ ਜਿਹੜਾ ਸੰਗੀਤ ਹੈ, ਇਕੱਲਾ ਉਹ ਸਰਗਮ ਨਹੀਂ ਹੁੰਦਾ, ਇਕੱਲੇ ਸਾਜ਼ ਨਹੀਂ ਹੁੰਦੇ, ਪਰ ਉਸ ਦੇ ਵਿੱਚ ਸ਼ਬਦਾਵਲੀ ਤੇ ਉਸ ਦੇ ਵਿੱਚ ਆਵਾਜ਼ ਵੀ ਹੁੰਦੀ ਹੈ। ਸੋ ਆਵਾਜ਼ ਦੇ ਨਾਲ ਹੀ ਇਹ ਜਿਹੜਾ ਸਾਰਾ ਸੰਗੀਤ ਹੈ, ਉਸ ਦਾ ਜਿਹੜਾ ਦਾਰੋਮਦਾਰ ਰਲਿਆ ਹੋਇਆ ਹੈ। ਤੇ ਔਰ ਪਿਛਲੇ ਕੁਝ ਸਮੇਂ ਤੋਂ ਅਸੀਂ ਇਹ ਯਤਨ ਆਰੰਭ ਕੀਤਾ ਕਿ ਕਵੀ ਅਤੇ ਕਵਿਤਾ, ਜੋ ਕਿ ਸਾਡੇ ਪੰਜਾਬੀ ਸਾਹਿਤ ਦਾ ਵੀ ਜੇ ਕਹਿ ਦਈਏ ਕਿ ਅਨਿੱਖੜਵਾਂ ਅੰਗ ਹੈ, ਔਰ ਕਵਿਤਾ ਅਤੇ ਕਵੀ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਸਾਡੇ ਸਾਹਿਤ ਦੀਆਂ ਹੋਰ ਜਿਹੜੀਆਂ ਬਹੁਤ ਸਾਰੀਆਂ ਵੰਨਗੀਆਂ ਜੁੜੀਆਂ ਹੋਈਆਂ ਨੇ। ਜੇ ਅਸੀਂ ਗੱਲ ਕਰੀਏ ਕਵਿਤਾ ਦੇ ਇਤਿਹਾਸ ਦੀ, ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਜੇ ਸ਼ੇਖ ਫਰੀਦ ਜੀ ਤੋਂ ਸ਼ੁਰੂ ਕਰੀਏ ਕਿ ਉਹਨਾਂ ਨੇ ਜਿਹੜੀ ਕਵਿਤਾ ਲਿਖੀ ਆ, ਉਸ ਦਾ ਕੋਈ ਸਾਨੀ ਨਹੀਂ ਹੈ, ਤੇ ਗੁਰਬਾਣੀ ਜਿਹੜੀ ਆ ਉਹ ਸਾਰੀ ਕਵਿਤਾ ਦੇ ਵਿੱਚ ਹੈ, ਸਾਰੀ ਰਾਗਾਂ ਦੇ ਵਿੱਚ ਹੈ। ਸੋ ਕਵਿਤਾ ਦੇ ਬੜੇ ਰੰਗ ਨੇ, ਬੜੇ ਪਸਾਰ ਨੇ। ਸੋ ਇਹਨਾਂ ਸਾਰੀਆਂ ਗੱਲਾਂ ਬਾਤਾਂ ਕਰਨ ਵਾਸਤੇ ਤੁਹਾਡੇ ਨਾਲ ਅਸੀਂ ਖਾਸ ਕਵੀਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰਦੇ ਹਾਂ। ਅੱਜ ਮੈਂ ਆਪਣੇ ਕਵੀ ਦੀ, ਜਿਹੜੇ ਸਾਡੇ ਮਹਿਮਾਨ ਕਵੀ ਨੇ, ਉਹਨਾਂ ਦੀ ਕੋਈ ਤਾਰੁਫ਼ ਨਹੀਂ ਕਰਾਵਾਂਗਾ, ਕੋਈ ਇੰਟਰੋਡਕਸ਼ਨ ਨਹੀਂ ਹੋਣੀ, ਤੇ ਸਿੱਧਾ ਅਸੀਂ ਪਹਿਲਾਂ ਉਹਨਾਂ ਦੀ ਆਵਾਜ਼ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਆਓ ਸੁਣਦੇ ਹਾਂ ਉਹਨਾਂ ਦੀ ਆਵਾਜ਼।
ਮੈਂ ਅਭਿਲਾਸ਼ੀ ਸਾਂ ਵਗਦੇ ਪਾਣੀਆਂ ਦਾ, ਇਹਨਾਂ ਤੇ ਮਾਣ ਕਰਨਾ ਲਾਜ਼ਮੀ ਸੀ। ਮੈਂ ਅਭਿਲਾਸ਼ੀ ਸਾਂ ਵਗਦੇ ਪਾਣੀਆਂ ਦਾ, ਇਹਨਾਂ ਤੇ ਮਾਣ ਕਰਨਾ ਲਾਜ਼ਮੀ ਸੀ। ਤੇਰੇ ਸਭ ਫੁੱਲ ਜੇਕਰ ਡੁੱਬ ਰਹੇ ਸਨ, ਮੇਰੇ ਪੱਥਰ ਦਾ ਤਰਨਾ ਲਾਜ਼ਮੀ ਸੀ। ਜੋ ਸਾਨੂੰ ਦਰਦ ਸੀ ਵਿਰਸੇ 'ਚ ਮਿਲਿਆ, ਉਹਨੂੰ ਮੱਥੇ ਸਜਾਉਣਾ ਸੀ ਜ਼ਰੂਰੀ। ਜੋ ਸਾਨੂੰ ਦਰਦ ਸੀ ਵਿਰਸੇ 'ਚ ਮਿਲਿਆ, ਉਹਨੂੰ ਮੱਥੇ ਸਜਾਉਣਾ ਸੀ ਜ਼ਰੂਰੀ। ਜੋ ਵਾਹੀਆਂ ਵਕਤ ਨੇ ਹਿੱਕ ਤੇ ਲਕੀਰਾਂ, ਉਹਨਾਂ ਵਿੱਚ ਰੰਗ ਭਰਨਾ ਲਾਜ਼ਮੀ ਸੀ। ਮੇਰੀ ਮਿੱਟੀ ਨੇ ਮੇਰੀ ਨੀਂਹ ਨੂੰ ਹਾਲੇ ਸੀ ਬੁੱਕਲ ਆਪਣੀ ਵਿੱਚ ਸਾਂਭ ਰੱਖਿਆ। ਮੇਰੀ ਮਿੱਟੀ ਨੇ ਮੇਰੀ ਨੀਂਹ ਨੂੰ ਹਾਲੇ ਸੀ ਬੁੱਕਲ ਆਪਣੀ ਵਿੱਚ ਸਾਂਭ ਰੱਖਿਆ।
ਤੇ ਆਪਣੀ ਨਾ ਸਹੀ ਇਸ ਦੀ ਹੀ ਖਾਤਰ ਮੇਰਾ ਢਹਿ ਕੇ ਉਸਰਨਾ ਲਾਜ਼ਮੀ ਸੀ। ਦਿਲੋਂ ਇੰਨਾ ਕੁ ਮੇਰਾ ਮੋਹ ਜਤਾ ਕੇ, ਮੇਰੇ ਰਾਹਾਂ ਚੋਂ ਸੁੱਕੇ ਫੁੱਲ ਹਟਾ ਕੇ। ਦਿਲੋਂ ਇੰਨਾ ਕੁ ਮੇਰਾ ਮੋਹ ਜਤਾ ਕੇ, ਮੇਰੇ ਰਾਹਾਂ ਚੋਂ ਸੁੱਕੇ ਫੁੱਲ ਹਟਾ ਕੇ, ਤੁਸਾਂ ਜੋ ਤਾਜ਼ੀਆਂ ਸੂਲਾਂ ਵਿਛਾਈਆਂ, ਉਹਨਾਂ ਤੇ ਪੈਰ ਧਰਨਾ ਲਾਜ਼ਮੀ ਸੀ। ਮੈਂ ਅਭਿਲਾਸ਼ੀ ਸਾਂ ਵਗਦੇ ਪਾਣੀਆਂ ਦਾ। ਧੰਨਵਾਦ ਜੀ।
ਬਹੁਤ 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 ਖੂਬ ਰਜਿੰਦਰਜੀਤ ਜੀ, ਜਿਹੜੇ ਕਿ ਕਿਸੇ ਵੀ ਜਾਣ ਪਛਾਣ ਦੇ ਮੁਹਤਾਜ ਨਹੀਂ। ਤੁਹਾਡਾ ਬਹੁਤ ਪਹਿਲਾਂ ਧੰਨਵਾਦ ਕਰਦੇ ਹਾਂ, ਤੁਸੀਂ ਸਮਾਂ ਕੱਢਿਆ ਕੀਮਤੀ ਸਮੇਂ ਦੇ ਵਿੱਚ। ਰਜਿੰਦਰਜੀਤ ਜੀ, ਅੱਜ ਅਸੀਂ ਤੁਹਾਡੀ ਕਵਿਤਾ ਦੇ ਨਾਲ ਨਾਲ ਅਸੀਂ ਤੁਹਾਡੇ ਬਾਰੇ ਵੀ, ਸਾਡੇ ਦਰਸ਼ਕਾਂ ਦੀ ਇੱਛਾ ਹੁੰਦੀ ਹੈ ਕਿ ਜਿਹੜਾ ਸਾਡਾ ਕਵੀ ਹੈ, ਕੋਈ ਕਲਾਕਾਰ ਹੈ, ਸੰਗੀਤਕਾਰ ਹੈ, ਗਾਇਕ ਹੈ, ਉਹਦਾ ਪਿਛੋਕੜ, ਉਹਦਾ ਬਚਪਨ ਕਿਹੋ ਜਿਹਾ ਸੀ, ਉੱਥੋਂ ਅਸੀਂ ਜਿਹੜਾ ਸਾਰਾ ਸਿਲਸਿਲਾ ਸ਼ੁਰੂ ਕਰਾਂਗੇ, ਤੁਹਾਡੀ ਕਵਿਤਾ ਦਾ ਸਫ਼ਰ ਵੀ ਸ਼ੁਰੂ ਹੋਵੇਗਾ। ਸੋ ਤੁਸੀਂ ਚੰਦ ਕੁ ਲਫ਼ਜ਼ਾਂ ਦੇ ਵਿੱਚ ਆਪਣੇ ਇਲਾਕੇ ਬਾਰੇ, ਆਪਣੇ ਪਿੰਡ ਬਾਰੇ, ਆਪਣੇ ਸਕੂਲ ਬਾਰੇ, ਆਪਣੇ ਉਸ ਮਾਹੌਲ ਬਾਰੇ ਸਾਡੇ ਦਰਸ਼ਕਾਂ ਨਾਲ ਪਹਿਲਾਂ ਸਾਂਝ ਪਾਓ। ਰਜਿੰਦਰਜੀਤ ਜੀ।
ਜੀ, ਭਾਜੀ ਸ਼ਿੰਦਰਪਾਲ ਜੀ, ਬਹੁਤ ਬਹੁਤ ਧੰਨਵਾਦ ਪਹਿਲਾਂ ਤੁਹਾਡਾ। ਜੇ ਮੈਂ ਗੱਲ ਕਰਾਂ ਬਚਪਨ ਦੀ ਜਾਂ ਆਪਦੇ ਪਿਛੋਕੜ ਦੀ, ਤਾਂ ਸੰਖੇਪ ਦੇ ਵਿੱਚ ਮੈਂ ਇਹੀ ਕਹੂੰਗਾ ਕਿ ਮੇਰਾ ਜਨਮ ਜਿਹੜਾ ਸੀ ਉਹ ਫਿਰੋਜ਼ਪੁਰ ਹੋਇਆ। ਫਿਰੋਜ਼ਪੁਰ ਤੋਂ, ਕਿਉਂਕਿ ਸਾਡਾ ਇਲਾਕਾ ਪੁਰਾਣਾ ਕੋਟਕਪੂਰਾ ਹੈ, ਉੱਥੋਂ ਮੈਂ ਬਹੁਤ ਛੋਟਾ ਸੀ ਜਦੋਂ ਅਸੀਂ ਕੋਟਕਪੂਰੇ ਆ ਗਏ। ਕੋਟਕਪੂਰੇ ਦੇ ਸੀਨੀਅਰ ਸੈਕੰਡਰੀ ਸਕੂਲ 'ਚ ਪੜ੍ਹਦਿਆਂ ਉੱਥੇ ਮਤਲਬ ਮੈਨੂੰ ਕਵਿਤਾ ਪੜ੍ਹਨ ਦਾ ਸ਼ੌਕ ਲੱਗਿਆ, ਇੱਧਰੋਂ ਉੱਧਰੋਂ ਸੀਗਾ, ਸ਼ੌਕ ਪਿਆ ਇਸ ਚੀਜ਼ ਦਾ। ਸਾਡੇ ਘਰ ਦੇ ਵਿੱਚ ਬੜੇ ਸਾਰੇ ਦੇ ਸਾਰੇ ਤਕਰੀਬਨ ਉਸ ਵੇਲੇ ਜਿਹੜੇ ਛਪਦੇ ਸੀਗੇ ਰਸਾਲੇ, ਪੰਜਾਬੀ ਦੇ ਜਿੰਨੇ ਮੈਗਜ਼ੀਨ ਆਉਂਦੇ ਹੁੰਦੇ ਸੀ ਸਾਰੇ ਸਾਡੇ ਘਰ ਦੇ ਵਿੱਚ ਆਉਂਦੇ ਹੁੰਦੇ ਸੀ। ਮੇਰੇ ਫਾਦਰ ਸਾਹਿਬ ਨੂੰ ਸ਼ੌਕ ਸੀ ਪੜ੍ਹਨ ਦਾ। ਉੱਥੋਂ ਉਹਦੇ ਵਿੱਚੋਂ ਫਿਰ ਜਿਹੜਾ ਕਵਿਤਾ ਵਾਲਾ ਅੰਸ਼ ਸੀਗਾ ਉਹ ਮੈਨੂੰ ਜ਼ਿਆਦਾ ਚੰਗਾ ਲੱਗਣ ਲੱਗਿਆ ਹੌਲੀ ਹੌਲੀ। ਤੇ ਫਿਰ ਮੈਨੂੰ ਐਂ ਲੱਗਿਆ ਵੀ ਮੈਂ ਵੀ ਜੋੜ ਸਕਦਾ ਕਵਿਤਾ, ਤੇ ਉਹ ਥੋੜ੍ਹੀ ਬਹੁਤੀ ਸ਼ੁਰੂ ਕੀਤੀ। ਫਿਰ ਸਕੂਲੋਂ ਨਿਕਲ ਕੇ ਜਦੋਂ ਮੈਂ ਵੱਡੇ ਸਕੂਲ 'ਚ ਗਿਆ ਤੇ ਉਸ ਤੋਂ ਬਾਅਦ ਫਿਰ ਮੈਂ ਸਾਹਿਤ ਸਭਾ ਦੇ ਕੁਛ ਮੈਂਬਰਾਂ ਦੇ ਸੰਪਰਕ 'ਚ ਆਇਆ। ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਸਾਹਿਤ ਸਭਾ ਦੇ ਵਿੱਚ ਆਇਆ ਕਰ। ਉਸ ਮੁਕਾਮ ਤੋਂ ਫਿਰ ਸਾਹਿਤ ਸਭਾ ਦੇ ਵਿੱਚ ਸ਼ਿਰਕਤ ਕਰਦੇ ਹਾਂ, ਉਹਦੀਆਂ ਮੀਟਿੰਗਾਂ ਵਗੈਰਾ ਦੇ ਵਿੱਚ ਜਾਂਦੇ ਹਾਂ, ਤਾਂ ਫਿਰ ਜਾਣੀ ਸੀਗਾ ਕਿ ਉਹ ਜਿਹੜੀ ਇੱਕ ਤਰ੍ਹਾਂ ਦੀ ਕਾਵਿ ਕਲਾ ਸੀ ਜਿਹਦੀ ਮੈਂ ਗੱਲ ਕਰ ਰਿਹਾ, ਜਿਹੜੀ ਸ਼ੁਰੂ ਹੋ ਗਈ ਸੀ ਬੜੇ ਰਾਅ ਫਾਰਮ ਦੇ ਵਿੱਚ ਜਿਵੇਂ ਆਪਾਂ ਜਿਹਨੂੰ ਕਹਿੰਦੇ ਹਾਂ, ਤਾਂ ਉਹ ਹੌਲੀ ਹੌਲੀ ਉਹਦੇ ਉੱਤੇ ਯਾਨੀ ਉਹਦੀ ਪੋਲਿਸ਼ ਹੋਣੀ ਸ਼ੁਰੂ ਹੋਈ, ਉਹ ਨਿਖਰਨੀ ਸ਼ੁਰੂ ਹੋਈ ਉਹਨਾਂ ਕਵੀਆਂ ਦੇ ਸਾਹਿਤ ਸਭਾ ਕੋਟਕਪੂਰਾ ਦੇ ਸੰਪਰਕ ਦੇ ਵਿੱਚ ਆਉਣ ਤੋਂ ਬਾਅਦ। ਤੇ ਫਿਰ ਲੰਬਾ ਦੌਰ ਚੱਲਿਆ ਜੀ, ਮਤਲਬ ਉਸ 'ਤੇ ਰਹਿੰਦਿਆਂ ਹੋਇਆਂ ਜਿਹੜੇ ਅਗਲੇ ਤਕਰੀਬਨ 15, 18, 20 ਸਾਲ ਸੀਗੇ, ਉਹ ਸਾਹਿਤਕ ਸਰਗਰਮੀਆਂ ਦੇ ਵਿੱਚ ਔਰ ਸਾਹਿਤ ਨੂੰ ਲਿਖਣਾ ਪੜ੍ਹਨਾ ਇਸ ਚੀਜ਼ ਦੇ ਵਿੱਚ ਔਰ ਮੋਢੀ ਹੋ ਕੇ ਯਾਨੀ ਬਹੁਤ ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਕਰਾਉਣੇ, ਕਵੀ ਦਰਬਾਰ ਰਚਾਉਣੇ ਔਰ ਇੰਡੀਆ ਦੇ ਵਿੱਚ ਜਿੱਥੇ ਕਿਤੇ ਵੀ ਚੰਗਾ ਵੱਡਾ ਕਵੀ ਦਰਬਾਰ ਹੁੰਦਾ ਸੀ, ਉੱਥੇ ਹੌਲੀ ਹੌਲੀ ਮੇਰੀ ਸ਼ਮੂਲੀਅਤ ਜਿਹੜੀ ਹੋਣ ਲੱਗ ਪਈ ਆਪਣੇ ਆਪ। ਤਾਂ ਇਸ ਤਰੀਕੇ ਦੇ ਨਾਲ ਮਤਲਬ ਇਹ ਜਿਹੜਾ ਸਫ਼ਰ ਇੱਥੋਂ ਤੱਕ ਪਹੁੰਚਿਆ। ਤੇ ਜਦੋਂ ਵੀ
ਤੁਸੀਂ ਰਜਿੰਦਰ ਜੀ, ਤੁਸੀਂ ਇੱਕਦਮ ਜੇ ਮੈਂ ਕਹਾਂ ਕਿ ਚਲੋ ਪ੍ਰਾਇਮਰੀ ਸਕੂਲ ਤੋਂ ਅਸੀਂ ਵੱਡੇ ਸਕੂਲ ਜਾਂਦੇ ਹਾਂ, ਚਲੋ ਚਿਨਿੰਗ ਦੀ ਤੁਸੀਂ ਗੱਲ ਕੀਤੀ ਆ, ਬਹੁਤ ਸਾਰੇ ਕਵੀਆਂ ਨੂੰ ਕਈ ਵਾਰੀ ਮਿਲਣ ਦਾ ਮੌਕਾ ਮਿਲਦਾ, ਉਹ ਕਹਿੰਦੇ ਜਿਹੜੇ ਸਾਡੇ ਪ੍ਰੇਰਨਾ ਸਰੋਤ ਹੈ ਸਾਡੇ ਮਾਸਟਰ, ਸਾਡੇ ਅਧਿਆਪਕ ਰਹੇ। ਕੀ ਤੁਹਾਡੇ ਸਕੂਲ ਦੇ ਵਿੱਚ ਵੀ ਕੋਈ ਇਹੋ ਜਿਹੇ ਅਧਿਆਪਕ ਸਨ ਜਿਨ੍ਹਾਂ ਨੇ ਤੁਹਾਡੀ ਕਵਿਤਾ ਨੂੰ, ਤੁਹਾਡੀ ਉਸ ਕਲਾ ਨੂੰ ਪਛਾਣਿਆ ਤੇ ਤੁਹਾਨੂੰ ਹੋਰ ਸ਼ਾਬਾਸ਼ ਦਿੱਤੀ, ਜਿਸ ਤੋਂ ਤੁਹਾਨੂੰ ਹੋਰ ਉਤਸ਼ਾਹ ਬਣਿਆ? ਕੋਈ ਇੱਦਾਂ ਦੀ ਕੋਈ ਯਾਦ ਹੋਵੇ ਤੁਹਾਨੂੰ ਕੋਈ?
ਸਕੂਲ ਦੇ ਵਿੱਚ ਨਹੀਂ ਕੁਝ ਇਸ ਤਰ੍ਹਾਂ ਦਾ ਵਾਪਰਿਆ ਮੇਰੇ ਖਿਆਲ 'ਚ, ਜਿੱਥੋਂ ਤੱਕ ਮੈਨੂੰ ਯਾਦ ਹੈ। ਉੱਥੇ ਕੁਛ ਇਸ ਤਰ੍ਹਾਂ ਦਾ ਮਾਹੌਲ ਸਕੂਲ ਦੇ ਵਿੱਚ ਵੇਖਣ ਨੂੰ ਮਿਲਿਆ ਨਹੀਂ, ਪਰ ਇੱਕ ਸਕੂਲ ਦਾ ਇੱਕ ਮੈਗਜ਼ੀਨ ਜਿਹੜੇ ਕੋਈ ਵੱਡੇ ਕਲਾਸਾਂ ਦੇ ਮੁੰਡੇ ਜਿਹੜੇ ਕੱਢਦੇ ਹੁੰਦੇ ਸੀ, ਸੰਪਾਦਕ ਸੀ ਉਹਦੇ, ਉਹ ਮੈਨੂੰ ਇੱਕ ਵਾਰ ਪੜ੍ਹਨ ਨੂੰ ਮਿਲਿਆ ਤੇ ਉਹ ਜਿਹੜਾ ਸੰਪਾਦਕ ਸੀ ਉਸ ਮੈਗਜ਼ੀਨ ਦਾ, ਉਹਦੇ ਨਾਲ ਮੇਰੀ ਇੱਕ ਦਿਨ ਗੱਲ ਹੋਈ, ਮੈਂ ਆਵਾਜ਼ ਮਾਰੀ ਉਹਨਾਂ ਨੂੰ ਤੇ ਪੁੱਛਿਆ ਕਿ ਮਤਲਬ ਇਹ ਤੁਸੀਂ ਕਿਵੇਂ ਲਿਖਦੇ ਆ ਤੇ ਕਿਵੇਂ ਛਪਦਾ ਹੈ? ਤਾਂ ਉਹਨਾਂ ਨੇ ਦੇਖਿਆ ਵੀ ਇਹ ਮੁੰਡੇ ਨੂੰ ਦਿਲਚਸਪੀ ਹੈਗੀ ਹੈ। ਤਾਂ ਉਸ ਤੋਂ ਬਿਨਾਂ ਹੋਰ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਬਣੀ। ਬਸ ਮੇਰਾ ਜਿਹੜਾ ਸੀਗਾ ਕਿ ਸਫ਼ਰ ਅਸਲ 'ਚ ਸ਼ੁਰੂ ਹੋਣ ਦਾ ਜਿਹੜਾ ਇੱਕ ਵੱਡਾ ਜਿਹੜਾ ਕਾਰਨ ਸੀ, ਉਹ ਸਾਹਿਤ ਸਭਾ ਦੇ ਵਿੱਚ ਆਉਣਾ ਹੀ ਸੀਗਾ। ਜੀ।
ਤੇ ਉਸ ਤੋਂ ਬਾਅਦ ਸਾਹਿਤ ਸਭਾਵਾਂ ਦੇ ਵਿੱਚ ਤੁਸੀਂ ਜਦੋਂ ਕਾਫੀ, ਜੇ ਕਹਿ ਦਈਏ ਕਿ ਤੁਹਾਡੀ ਪਛਾਣ ਤੁਹਾਡੀ ਦੂਰ ਦੂਰ ਤੱਕ ਵੱਧ ਗਈ ਤੁਹਾਡਾ, ਫਿਰ ਤੁਹਾਡਾ ਬਰਤਾਨੀਆ ਆਉਣ ਦਾ ਸਬੱਬ ਬਣਿਆ, ਉਹ ਜਿਹੜਾ ਸਫ਼ਰ ਸੀਗਾ ਉਹ ਤੁਹਾਡਾ ਕਿਹੋ ਜਿਹਾ ਰਿਹਾ ਤੇ ਉਹ ਇੱਥੇ ਆ ਕੇ ਤੁਹਾਨੂੰ ਜਿਹੜੀ ਤੁਹਾਡੀ ਉਹ ਸਾਹਿਤ ਸਭਾਵਾਂ ਸਨ, ਦੋਸਤ ਮਿੱਤਰ ਸਨ, ਉਹਨਾਂ ਦੇ ਨਾਲ ਮੇਲ ਮਿਲਾਪ ਜਾਂ ਉਹ ਯਾਦਾਂ ਦਾ ਸਿਲਸਿਲਾ ਕਿਵੇਂ ਰਿਹਾ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਸਾਡੇ ਸੰਖੇਪ ਹੈ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ ਬਿਲਕੁਲ। ਮੈਂ ਅਸਲ 'ਚ ਛੋਟੀ ਜਿਹੀ ਉਮਰ 'ਚ ਹੀ ਨਾ ਸਰਕਾਰੀ ਨੌਕਰੀ 'ਚ ਆ ਗਿਆ ਸੀ ਉੱਥੇ ਪੰਜਾਬ ਰਹਿੰਦਿਆਂ, ਤੇ ਉਸ ਤੋਂ ਬਾਅਦ ਫਿਰ ਮੈਂ ਆਪਦੀ ਜਿਹੜੀ ਗ੍ਰੈਜੂਏਸ਼ਨ ਆ ਉਹ ਵੀ ਇਸੇ ਤਰ੍ਹਾਂ ਕੰਪਲੀਟ ਕੀਤੀ, ਜਿਹੜੀ ਆਪਣਾ ਹੁੰਦੀ ਨਾ ਡਿਸਟੈਂਸ ਐਜੂਕੇਸ਼ਨ, ਉਹਦੇ ਥਰੂ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਮੈਂ ਆਪਦੀ ਮਾਸਟਰਜ਼ ਕਰਦਾ ਸੀ ਤੇ ਸਾਡਾ ਸਬੱਬ ਬਣ ਗਿਆ ਸੀ ਇੰਗਲੈਂਡ ਨੂੰ ਆ ਗਏ। ਇੱਥੇ ਇਹ 2006 ਦੀ ਗੱਲ ਹੈ ਜੀ। 2006 ਤੋਂ ਫਿਰ ਮੈਂ ਇੱਥੋਂ ਦੀਆਂ ਜਿਹੜੀਆਂ ਸਾਹਿਤ ਸਭਾਵਾਂ ਨੂੰ ਲੱਭਿਆ, ਉਹਨਾਂ ਦੇ ਨਾਲ ਮਿਲਣਾ ਜੁਲਣਾ ਸ਼ੁਰੂ ਕੀਤਾ ਸਾਹਿਤਕਾਰਾਂ ਦੇ ਨਾਲ, ਤੇ ਉਹ ਸਹਿਚਾਰ ਇੱਥੇ ਬਣ ਗਿਆ। ਸੋ ਜਿਹੜਾ ਸਾਰਾ ਸਾਹਿਤ ਸਭਾਵਾਂ ਦਾ ਇੱਕ ਦਾਰੋਮਦਾਰ ਸੀ ਜਾਂ ਇੱਕ ਬੈਠਕਾਂ ਹੁੰਦੀਆਂ ਸੀ, ਬੇਸ਼ੱਕ ਉਹ ਪੰਜਾਬ ਦੇ ਪੱਧਰ 'ਤੇ ਤਾਂ ਇੱਥੇ ਨਹੀਂ ਸੀ ਹੁੰਦੀਆਂ, ਕੋਈ ਜਿਹੜੀ ਮਾਸਿਕ ਮੰਥਲੀ ਜਿਹੜੀ ਮੀਟਿੰਗ ਆ ਉਸ ਤਰ੍ਹਾਂ ਦਾ ਕੁਛ ਹੈ ਨਹੀਂ ਸੀਗਾ, ਪਰ ਫਿਰ ਵੀ ਸਾਲਾਨਾ ਸਮਾਗਮਾਂ ਦੇ ਜ਼ਰੀਏ ਸਾਰੇ ਸਾਹਿਤਕਾਰਾਂ ਨੂੰ, ਕਵੀਆਂ ਨੂੰ ਮਿਲਣ ਦਾ ਮੌਕਾ ਮਿਲਦਾ ਰਿਹਾ। ਤੇ ਪਿਛਲੇ ਜਿਹੜੇ ਮੇਰੇ ਸੰਪਰਕ ਸੀਗੇ ਸਾਰੇ ਦੇ ਸਾਰੇ ਮੈਂ ਉਦਾਹਰਨ ਦੇ ਤੌਰ 'ਤੇ ਕਹੂੰਗਾ ਕਿ ਜਿਹੜੇ ਮੇਰੇ ਉਸ ਵੇਲੇ ਅਧਿਆਪਕ ਹੁੰਦੇ ਸੀ ਜਾਂ ਅਧਿਆਪਕਾਂ ਦੇ ਬਰਾਬਰ ਜਿਹੜੇ ਹੁੰਦੇ ਸੀ, ਉਹ ਬਾਅਦ ਦੇ ਵਿੱਚ ਆ ਕੇ ਜਦੋਂ ਮੈਂ ਸਾਹਿਤਕ ਸਰਗਰਮੀਆਂ ਦੇ ਵਿੱਚ ਸ਼ਾਮਲ ਹੋਇਆ ਤਾਂ ਉਹ ਸਾਰੇ ਦੇ ਸਾਰੇ ਮੇਰੇ ਦੋਸਤ ਬਣ ਗਏ, ਯਾਨੀ ਮੇਰੇ ਨਾਲ ਬਹਿਣਾ ਉੱਠਣਾ, ਮੈਂ ਜਾਂ ਕਹਿ ਲਓ ਕਿ ਮੈਂ ਉਹਨਾਂ ਦੇ ਨਾਲ ਇਸ ਤਰ੍ਹਾਂ ਸਾਹਿਤ ਸਭਾਵਾਂ ਦੇ ਵਿੱਚ ਬੈਠਣਾ ਉੱਠਣਾ। ਔਰ ਹੋਰ ਜਿਹੜੇ ਮੇਰੇ ਹਮ ਉਮਰ ਸਾਹਿਤਕਾਰ ਸੀਗੇ, ਜਿਨ੍ਹਾਂ ਦੇ ਨਾਲ ਮੈਂ ਉਦੋਂ ਬੈਠਦਾ ਉੱਠਦਾ ਸੀ, ਉਹ ਸਾਰੇ ਹੁਣ ਤੱਕ ਮੇਰੇ ਨਾਲ ਸੰਪਰਕ ਦੇ ਵਿੱਚ ਹੈ। ਉਸ ਤੋਂ ਬਾਅਦ ਚਲੋ ਸੋਸ਼ਲ ਮੀਡੀਆ ਦਾ ਵੀ ਇਹਦੇ ਵਿੱਚ ਰੋਲ ਹੈਗਾ, ਪਰ ਇੱਕ ਨਿੱਜੀ ਜਿਹੜੀ ਇੱਕ ਅੰਦਰੂਨੀ ਤੌਰ 'ਤੇ ਸਾਡੀ ਆਪਸ ਦੇ ਵਿੱਚ ਇੱਕ ਖਿੱਚ ਹੁੰਦੀ ਹੈ, ਜਿੱਥੇ ਸਾਨੂੰ ਇਹ ਅਹਿਸਾਸ ਹੁੰਦਾ ਕਿ ਅਸੀਂ ਕਿਹੜੀਆਂ ਪੌੜੀਆਂ ਚੜ੍ਹ ਕੇ ਇੱਥੋਂ ਤੱਕ ਆਏ ਹਾਂ, ਕਿਹੜੇ ਮਤਲਬ ਕਿਹੜੀਆਂ ਹਵਾਵਾਂ ਦੇ 'ਚ ਉੱਡਦੇ ਹੋਏ ਇੱਥੇ ਤੱਕ ਆਏ ਹਾਂ। ਉਹ ਸਾਰੀਆਂ ਪੌੜੀਆਂ, ਸਾਰੀਆਂ ਹਵਾਵਾਂ ਜਿਹੜੀਆਂ ਨੇ, ਉਹ ਅੱਜ ਤੱਕ ਵੀ ਮੈਂ ਸਮਝਦਾ ਕਿ ਮੇਰੇ ਨਾਲ ਹੈ ਔਰ ਹੁਣ ਵੀ ਉਹਨਾਂ ਸਾਰੇ ਦੇ ਸਾਰੇ ਜਿਹੜੇ ਦੋਸਤ ਨੇ, ਮਿੱਤਰ ਨੇ, ਸਾਹਿਤਕਾਰ ਹੈ, ਉਹ ਉਸੇ ਤਰੀਕੇ ਦੇ ਨਾਲ ਉਨੀ ਹੀ ਸ਼ਿੱਦਤ ਨਾਲ ਉਹਨਾਂ ਦੇ ਨਾਲ ਮੇਰਾ ਮੇਲ ਜੋਲ ਹੈਗਾ।
ਤੇ ਇੱਥੇ ਆ ਕੇ ਜਦੋਂ ਆਪਾਂ ਦੇਖਦੇ ਹਾਂ ਕਿ ਇੱਕ ਮੁਲਕ ਤੋਂ ਦੂਜੇ ਮੁਲਕ ਵਿੱਚ ਜਾਣਾ ਤੇ ਉਸ ਸੰਘਰਸ਼ ਦੇ ਦੌਰਾਨ ਤੁਸੀਂ ਲੰਘੇ, ਇੱਥੇ ਨੌਕਰੀ ਵੀ ਲੱਭਣੀ ਪੈਂਦੀ ਆ ਕਿਉਂਕਿ ਤੁਹਾਨੂੰ ਪਤਾ ਜਿਹੜੇ ਘਰਾਂ ਦੇ ਖਰਚੇ ਆ ਉਹ ਵੀ ਚਲਾਉਣੇ ਪੈਂਦੇ ਆ। ਤੁਹਾਨੂੰ ਕੋਈ ਇਹੋ ਜਿਹੀਆਂ ਕੋਈ ਮੁਸ਼ਕਲਾਂ ਦਾ ਕੋਈ ਸਾਹਮਣਾ ਕਰਨਾ ਪਿਆ ਹੋਵੇ ਜਿਹੜੇ ਕਿ ਸਾਡੇ ਦਰਸ਼ਕ ਜਾਣਨਾ ਚਾਹਣ ਕਿ ਹੁਣ ਰਜਿੰਦਰ ਜੀ ਤਾਂ ਇੰਗਲੈਂਡ ਚਲੇ ਗਏ ਆ ਤੇ ਉਹ ਕਿਹੋ ਜਿਹਾ ਉਹਨਾਂ ਦਾ ਸ਼ੁਰੂ ਦੇ ਵਿੱਚ ਸੰਘਰਸ਼ ਕਿਹੋ ਜਿਹਾ ਰਿਹਾ ਹੋਵੇਗਾ? ਜੀ।
ਹਾਂਜੀ, ਸੰਘਰਸ਼ ਫਿਰ ਇਹ ਤਾਂ ਮੇਰੇ ਖਿਆਲ ਇਹ ਸਾਰਿਆਂ ਦੀ ਇੱਕੋ ਹੀ ਸਾਂਝੀ ਜਿਹੜੀ ਗਾਥਾ ਹੈਗੀ ਹੈ। ਸ਼ੁਰੂ ਦੇ ਵਿੱਚ ਆ ਕੇ ਪਹਿਲਾਂ ਪਹਿਲਾਂ ਬੜਾ ਚਾਅ ਸੀਗਾ, ਜਹਾਜ਼ ਦੀ ਸੀਟ 'ਤੇ ਬੈਠੇ ਤੇ ਲੱਗਿਆ ਵੀ ਲਓ ਜੀ ਹੁਣ ਮਤਲਬ ਜ਼ਿੰਦਗੀ ਦਾ ਜਿਹੜਾ ਅਗਲਾ ਸਫ਼ਰ ਸ਼ੁਰੂ ਹੋ ਗਿਆ। ਤੇ ਫਿਰ ਇੱਥੇ ਆ ਕੇ ਥੋੜ੍ਹਾ ਜਿਹਾ ਹੋਰ ਅਹਿਸਾਸ ਹੋਇਆ, ਪਤਾ ਲੱਗਿਆ ਕਿ ਇੱਥੇ ਭਾਈ ਤੁਹਾਨੂੰ ਆਪ ਹੀ ਹਰ ਰੋਜ਼ ਖੂਹ ਪੱਟਣਾ ਪਿਆ ਕਰੂਗਾ, ਉਹਦੇ ਵਿੱਚੋਂ ਸ਼ਾਮ ਨੂੰ ਜੇ ਪਾਣੀ ਪੀਣਾ ਤਾਂ। ਸੋ ਇਸ ਮਾਹੌਲ ਦੇ ਵਿੱਚ ਲੰਘਦਿਆਂ ਮਤਲਬ ਪਹਿਲੇ ਕਈ ਸਾਲ ਤਾਂ ਪਤਾ ਨਹੀਂ ਲੱਗਿਆ ਕਿ ਕਿੱਥੇ ਫਿਰਦੇ ਆ, ਕੌਣ ਹੈ, ਮਤਲਬ ਆਪਦੀ ਪਛਾਣ ਵੀ ਜਿਵੇਂ ਇਨਸਾਨ ਭੁੱਲ ਜਾਂਦਾ। ਸੋ ਇਹ ਆਪਣੀ ਸਾਰਿਆਂ ਦੀ ਗਾਥਾ ਹੈ, ਮੇਰੀ ਇਕੱਲੇ ਦੀ ਨਹੀਂ ਹੈ। ਉਸ ਤੋਂ ਬਾਅਦ ਜਦੋਂ ਲੱਗਿਆ ਕਿ ਵੀ ਇੱਥੇ ਵੀ ਮੈਂ ਆਪਦੇ ਜਿਹੜੇ ਉਹ ਮੇਰੇ ਸ਼ੌਕ ਹੈਗੇ ਆ ਜਾਂ ਮੈਂ ਲਿਖਣ ਪੜ੍ਹਨ ਦਾ ਕੰਮ ਹੈ, ਉਹ ਮੈਂ ਜਾਰੀ ਰੱਖ ਸਕਦਾ, ਤਾਂ ਉਸ ਚੀਜ਼ ਨੇ ਫੇਰ ਆਪਣੇ ਆਪ ਨੂੰ ਯਾਨੀ ਅੰਦਰੋਂ ਇਹ ਜਿਹੜੀ ਇੱਕ ਮੋਟੀਵੇਸ਼ਨ ਸੀਗੀ, ਜਿਹੜੀ ਇੱਕ ਅੰਦਰੋਂ ਹੁਲਾਰਾ ਸੀਗਾ, ਉਹ ਦਿੱਤਾ ਕਿ ਇਹ ਅਸਲ 'ਚ ਅਸੀਂ ਬਣੇ ਤਾਂ ਇਹਨਾਂ ਸ਼ਬਦਾਂ ਨੂੰ ਲਿਖਣ ਪੜ੍ਹਨ ਵਾਸਤੇ ਹੀ ਹੈ ਤੇ ਆਪਦੀ ਮਿਹਨਤ ਦੇ ਕਰਨ ਦੇ ਨਾਲ ਨਾਲ, ਬਾਕੀ ਸਾਰਾ ਕੁਛ ਕਰਨ ਦੇ ਨਾਲ ਨਾਲ, ਫਰਜ਼ ਜਿਹੜੇ ਨਿਭਾਏ ਉਹਨਾਂ ਦੇ ਨਾਲ ਨਾਲ ਚਲੋ ਇਹ ਕਵਿਤਾ ਵੀ ਥੋੜ੍ਹੀ ਥੋੜ੍ਹੀ ਨਾਲ ਨਾਲ ਚੱਲਦੀ ਰਹੀ ਹੈ।
ਠੀਕ ਹੈ। ਰਜਿੰਦਰ ਜੀ, ਜੇ ਆਪਾਂ ਤੁਹਾਡੀ ਇਹ ਵੀ ਇੱਕ ਵਾਰੀ ਗੱਲ ਤੁਹਾਡੇ ਨਾਲ ਕਰਾਂਗੇ ਕਿ ਉੱਥੋਂ ਦੀਆਂ ਸਾਹਿਤ ਸਭਾਵਾਂ ਦਾ ਤੇ ਇੱਥੋਂ ਦੀਆਂ ਸਾਹਿਤਿਕ ਸਭਾਵਾਂ ਦਾ ਤੁਹਾਨੂੰ ਕੀ ਫਰਕ ਨਜ਼ਰ ਆਇਆ, ਜਾਂ ਕਿਉਂਕਿ ਮਾਹੌਲ ਦਾ ਵੀ ਫਰਕ ਹੁੰਦਾ ਆ, ਉੱਥੋਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਪੰਜਾਬ ਦੀਆਂ ਉਹ ਹੋਰ ਨੇ, ਇੱਥੋਂ ਦੀਆਂ ਮੁਸ਼ਕਲਾਂ ਹੋਰ ਨੇ, ਉਹਦੀ ਵੀ ਆਪਾਂ ਗੱਲ ਕਰਾਂਗੇ। ਇੱਕ ਹੁਣ ਤੁਹਾਡੇ ਕੋਲ ਛੋਟੀ ਜਿਹੀ ਨਜ਼ਮ ਤੁਹਾਡੀ ਸੁਣਦੇ ਹਾਂ, ਚਾਹੇ ਉਹ ਖੁੱਲ੍ਹੀ ਕਵਿਤਾ ਹੈ ਜਾਂ ਤੁਸੀਂ ਗਜ਼ਲ ਹੀ ਜ਼ਿਆਦਾ ਲਿਖਦੇ ਹੋ, ਤੇ ਤੁਸੀਂ ਇੱਕ ਗਜ਼ਲ ਸਾਡੇ ਨਾਲ ਜ਼ਰੂਰ ਸਾਂਝੀ ਕਰੋ, ਭਾਵੇਂ ਉਸਦੇ ਚਾਰ ਚਾਰ ਕੁ ਸ਼ੇਰ ਹੀ ਸੁਣਾ ਦਿਓ ਤਾਂ ਕਿ ਫਿਰ ਅਸੀਂ ਤੁਹਾਡੇ ਨਾਲ ਹੋਰ ਗੱਲਾਂ ਵੀ ਕਰਨੀਆਂ ਚਾਹੁੰਦੇ ਹਾਂ ਜੀ।
ਹਾਂਜੀ ਹਾਂਜੀ, ਜ਼ਰੂਰ। ਥੋੜ੍ਹੇ ਜਿਹੇ ਸ਼ੇਰ ਮੈਂ ਤੁਹਾਡੇ ਨਾਲ ਕਰਦਾ ਸਾਂਝੇ ਕਿ
ਜੀ।
ਕਿ ਬਰਸੀਆਂ ਕਣੀਆਂ ਬਿਨਾਂ ਜਾਣੇ ਤੋਂ ਹੀ ਮੇਰੀ ਔਕਾਤ। ਬਰਸੀਆਂ ਕਣੀਆਂ ਬਿਨਾਂ ਜਾਣੇ ਤੋਂ ਹੀ ਮੇਰੀ ਔਕਾਤ, ਪੀਣ ਵੇਲੇ ਮੈਂ ਵੀ ਤਾਂ ਪੁੱਛਦਾ ਨਹੀਂ ਪਾਣੀ ਦੀ ਜ਼ਾਤ। ਔਰ ਬੇਲਿਆਂ ਨੂੰ ਯਾਦ ਹਨ ਇੱਕ ਆਸ ਦੇ 12 ਵਰ੍ਹੇ। ਬੇਲਿਆਂ ਨੂੰ ਯਾਦ ਹਨ ਇੱਕ ਆਸ ਦੇ 12 ਵਰ੍ਹੇ, ਇੱਕ ਨਾ ਇੱਕ ਦਿਨ ਇੱਧਰੋਂ ਲੰਘੇਗੀ ਰਾਂਝੇ ਦੀ ਬਰਾਤ। ਔਰ ਭਰ ਰਿਹਾ ਹੁਣ ਵੀ ਹੁੰਗਾਰੇ ਜਾਗਦਾ ਸਾਰਾ ਨਗਰ। ਭਰ ਰਿਹਾ ਹੁਣ ਵੀ ਹੁੰਗਾਰੇ ਜਾਗਦਾ ਸਾਰਾ ਨਗਰ, ਦੇਰ ਹੋਈ ਸੌਂ ਗਿਆ ਸੀ ਉਹ ਮੁਕੰਮਲ ਕਰਕੇ ਬਾਤ। ਇਹ ਸ਼ੇਰ ਜਿਹੜਾ ਹੈ ਉਹ ਭਗਤ ਸਿੰਘ ਵਰਗੇ ਜਿਹੜੇ ਸ਼ਹੀਦ ਨੇ, ਜਿਹੜੇ ਦੁਨੀਆ ਨੂੰ ਕੁਛ ਦੇ ਗਏ, ਕੁਛ ਸੋਚ ਦੇ ਗਏ, ਉਹਨਾਂ ਨੂੰ ਸਮਰਪਿਤ ਹੈ ਕਿ ਭਰ ਰਿਹਾ ਹੁਣ ਵੀ ਹੁੰਗਾਰੇ ਜਾਗਦਾ ਸਾਰਾ ਨਗਰ, ਦੇਰ ਹੋਈ ਸੌਂ ਗਿਆ ਸੀ ਉਹ ਮੁਕੰਮਲ ਕਰਕੇ ਬਾਤ। ਔਰ ਮੋੜ ਰਸਤੇ ਰੁੱਖ ਸਭ ਕੁਝ ਵਟ ਗਿਆ ਤਸਵੀਰ ਵਿੱਚ, ਇੱਕ ਅਰਸੇ ਤੋਂ ਇਹਨਾਂ ਤੇ ਤੂੰ ਕਦੇ ਪਾਈ ਨਾ ਝਾਤ। ਔਰ ਇੱਕ ਸ਼ੇਰ ਹੋਰ ਕਹਿ ਕੇ ਮੈਂ ਇਹਨੂੰ ਖਤਮ ਕਰਦਾ ਕਿ ਕੋਈ ਵੀ ਦਾਅਵਾ ਨਹੀਂ ਇਸ ਵਕਤ ਦੀ ਸ਼ਤਰੰਜ ਤੇ। ਕੋਈ ਵੀ ਦਾਅਵਾ ਨਹੀਂ ਇਸ ਵਕਤ ਦੀ ਸ਼ਤਰੰਜ ਤੇ, ਤੂੰ ਬਣਾਏ ਸਨ ਜੋ ਮੋਹਰੇ ਦੇ ਗਏ ਤੈਨੂੰ ਹੀ ਮਾਤ।
ਬਹੁਤ ਖੂਬ, ਬਹੁਤ ਖੂਬ।
ਕੋਈ ਵੀ ਦਾਅਵਾ ਨਹੀਂ ਇਸ ਵਕਤ ਦੀ ਸ਼ਤਰੰਜ ਤੇ, ਤੂੰ ਬਣਾਏ ਸਨ ਜੋ ਮੋਹਰੇ ਦੇ ਗਏ ਤੈਨੂੰ ਹੀ ਮਾਤ। ਮਿਹਰਬਾਨੀ।
ਹਾਂ, ਬਹੁਤ ਖੂਬ। ਤੇ ਜਿਵੇਂ ਮੈਂ ਗੱਲ ਕੀਤੀ ਆ ਕਿ ਉੱਥੋਂ ਦੀਆਂ ਜਿਹੜੀਆਂ ਮਾਹੌਲ ਹੈ ਪੰਜਾਬ ਦੇ ਵਿੱਚ, ਜਿਹੜੇ ਬਹੁਤ ਸਾਰੇ ਸਾਡੇ ਕਵੀ ਨੇ ਉਹ ਨੌਕਰੀ ਕਰਦੇ ਨੇ ਜਾਂ ਅਧਿਆਪਕ ਨੇ, ਉਹਨਾਂ ਨੂੰ ਹਰ ਵੇਲੇ ਮੰਗਾਂ ਦਾ ਕੋਈ ਨਾ ਕੋਈ ਫਿਕਰ ਰਹਿੰਦਾ ਹੈ ਤੇ ਇੱਥੇ ਦੀਆਂ ਮੁਸ਼ਕਲਾਂ ਜਿਹੜੀਆਂ ਹੋਰ ਨੇ। ਤੇ ਤੁਹਾਨੂੰ ਇਹਨਾਂ ਦੋਹਾਂ ਮਾਹੌਲਾਂ ਦੇ ਵਿੱਚ, ਉੱਥੋਂ ਦੀਆਂ ਸਾਹਿਤ ਸਭਾਵਾਂ ਦਾ ਮਾਹੌਲ ਤੇ ਇੱਥੋਂ ਦੀਆਂ ਸਾਹਿਤ ਸਭਾਵਾਂ ਦਾ ਮਾਹੌਲ ਕਿਹੋ ਜਿਹਾ ਲੱਗਿਆ ਤੁਹਾਨੂੰ ਜਦੋਂ ਤੁਸੀਂ ਇੱਥੇ ਆਏ?
ਹਾਂਜੀ, ਇੱਥੇ ਮਾਹੌਲ ਮੈਂ ਸਮਝਦਾ ਕਿ ਸਾਡੇ ਅੰਦਰ ਚਿਣਗ ਤਾਂ ਹੈਗੀ ਹੈ, ਪਰ ਅਸੀਂ ਓਨਾ ਕੁਛ ਨਹੀਂ ਕਰ ਸਕਦੇ ਜਿੰਨਾ ਅਸੀਂ ਕਰਨਾ ਚਾਹੁੰਦੇ ਹਾਂ। ਉਹਦਾ ਕਾਰਨ ਤੁਸੀਂ ਇਹੀ ਹੈ ਕਿਉਂਕਿ ਆਪਾਂ ਨੂੰ ਪਤਾ ਕਿ ਸਾਡੇ ਵਰਗੇ ਜਿਹੜੇ ਹੈਗੇ ਆ, ਜਾਂ ਆਪਾਂ ਸਾਰੇ ਕਹਿ ਲਓ, ਉਹਨਾਂ ਦੇ ਇੱਥੇ ਆਉਣ ਦਾ ਇੱਕੋ ਇੱਕ ਮਕਸਦ ਜਿਹੜਾ ਸੀ ਹੈਗਾ ਕਿ ਆਪਣੇ ਆਪ ਨੂੰ ਆਰਥਿਕ ਤੌਰ 'ਤੇ ਉੱਚਾ ਚੁੱਕਣਾ, ਆਪਣੇ ਆਪ ਨੂੰ ਜ਼ਿੰਦਗੀ ਨੂੰ ਜਾਣੀ ਜਿਉਣ ਯੋਗ ਕਰਨਾ ਕਹਿ ਲਓ। ਇਸ ਤਰ੍ਹਾਂ ਕਈ ਚੀਜ਼ਾਂ ਹੈਗੀਆਂ ਜੇ ਅਸੀਂ ਕਈ ਚੀਜ਼ਾਂ ਤੋਂ ਉੱਥੇ ਨਿਰਾਸ਼ ਸੀਗੇ, ਜਿਸ ਕਰਕੇ ਇੱਥੇ ਅਸੀਂ ਆਏ ਹਾਂ। ਤੇ
ਪਰ ਰਜਿੰਦਰ ਜੀ, ਮੇਰੇ ਖਿਆਲ ਰਜਿੰਦਰ ਜੀ ਇੱਕ ਆਰਥਿਕਤਾ ਦੇ ਨਾਲ ਮੇਰੇ ਖਿਆਲ ਹੈ ਕਿ ਜਿਹੜੀ ਤੁਹਾਡੀ ਨਿੱਜੀ ਆਜ਼ਾਦੀ ਆ, ਜਿਹੜੀ ਤੁਹਾਨੂੰ ਉੱਥੇ ਹੁੰਦਿਆਂ ਹੋਇਆਂ ਨਹੀਂ ਮਿਲਦੀ ਹੈਗੀ, ਤੁਸੀਂ ਇੱਥੇ ਉਹਨੂੰ ਚੰਗੀ ਤਰ੍ਹਾਂ ਮਾਣਦੇ ਹੋ, ਇਹਦਾ ਵੀ ਕੋਈ ਤੁਹਾਨੂੰ ਮਹਿਸੂਸ ਹੁੰਦਾ ਹੈ ਇਸ ਗੱਲ ਬਾਰੇ?
ਹਾਂ, ਬਿਲਕੁਲ। ਨਹੀਂ, ਇਸ ਚੀਜ਼ ਦਾ ਵੀ ਬੜਾ ਫਰਕ ਹੈ ਜਦੋਂ ਅਸੀਂ ਸਾਰੇ ਸਿਸਟਮ ਨੂੰ ਇਵੈਲੂਏਟ ਕਰਦੇ ਹਾਂ ਨਾ ਦੋਨਾਂ ਨੂੰ ਬਰਾਬਰ ਰੱਖ ਕੇ, ਤਾਂ ਫਰਕ ਲੱਗਦਾ ਇਸ ਚੀਜ਼ ਦਾ ਕਿ ਸੱਚੀ ਜਿਹੜੀ ਉਹ ਆਜ਼ਾਦੀ ਇੱਕ ਇਨਸਾਨ ਨੂੰ ਮਿਲਣੀ ਚਾਹੀਦੀ ਹੈ, ਉਹਦਾ ਵੀ ਫਰਕ ਹੈਗਾ। ਤੇ ਇਹਦੇ ਨਾਲ ਜਦੋਂ ਸਾਹਿਤਕ ਸਰਗਰਮੀਆਂ ਨੂੰ ਅਸੀਂ ਤੋਲਦੇ ਹਾਂ ਨਾ ਦੋਨੇ ਪਾਸੇ ਧਿਆਨ ਦੇ ਕੇ, ਤਾਂ ਮੈਂ ਇਹ ਜ਼ਰੂਰ ਮੈਂ ਮਹਿਸੂਸ ਕਰਦਾ ਕਿ ਸਾਡੇ ਅੰਦਰ ਜੋ ਕੁਝ ਹੁੰਦਾ, ਅਸੀਂ ਉਹਨੂੰ ਪੂਰੀ ਤਰ੍ਹਾਂ ਬਾਹਰ ਨਹੀਂ ਕੱਢ ਸਕਦੇ, ਕਿਉਂਕਿ ਉਹ ਇੱਕ ਸਮੇਂ ਦੀ ਕਿੱਲਤ ਹੈ, ਇੱਕ ਜਿਹੜੇ ਫਰਜ਼ ਜਿਹੜੇ ਨਿਭਾਉਣੇ ਆ, ਜਿਹੜੇ ਪਿੱਛੇ ਵੀ ਸਾਡੇ ਬਾਕੀ ਹੈ, ਇੱਥੇ ਵੀ ਬਾਕੀ ਹੈ। ਸੋ ਇਹਨਾਂ ਦੋਨਾਂ ਮੈਂ ਸਮਝਦਾ ਕਿ ਹਾਲਾਤਾਂ ਦੇ ਵਿਚਕਾਰ ਜਦੋਂ ਬੰਦਾ ਕੰਮ ਕਰਦਾ, ਤਾਂ ਉਹਦੇ ਆਪਣੇ ਜਿਹੜੇ ਅੰਦਰਲੇ ਸ਼ੌਕ ਨੇ ਜਾਂ ਅੰਦਰਲੀ ਜਿਹੜੀ ਉਹਦੀ ਕੋਈ ਕਲਾ ਹੈ ਉਹਦੇ ਕੋਲ, ਉਹਨੂੰ ਜ਼ਰੂਰ ਕੁਛ ਨਾ ਕੁਛ ਉਹਦੇ ਨਾਲ ਸਮਝੌਤਾ ਕਰਨਾ ਪੈਂਦਾ ਕਿ ਭਾਈ ਤੂੰ ਠਹਿਰ ਜਾ, ਮੈਨੂੰ ਆਹ ਕਰ ਲੈਣ ਦੇ, ਫੇਰ ਮੈਂ ਤੇਰੇ ਵੱਲ ਆਉਣਾ। ਤੇ ਇਹ ਮਤਲਬ ਕੁਛ ਜਿਹੜੇ ਉੱਥੇ ਮੇਰੇ ਪੁਰਾਣੇ ਦੋਸਤ ਨੇ, ਜਿਨ੍ਹਾਂ ਨੇ ਹੁਣ ਦੇਖਿਆ ਕਿ ਮੇਰੀ ਜਿਹੜੀ ਨਵੀਂ ਕਿਤਾਬ ਹੈ ਉਹ ਆਈ ਹੈਗੀ ਹੈ ਜੀ ਤਕਰੀਬਨ ਕੋਈ 16-17 ਸਾਲ ਬਾਅਦ। ਤੇ ਉਹ ਮੈਨੂੰ ਮਤਲਬ ਇਹ ਗੱਲ ਉਹ ਵੀ ਚਿਤਾਰਦੇ, ਕਹਿੰਦੇ ਵੀ ਜੇ ਸਾਨੂੰ ਇਹ ਪਤਾ ਵੀ ਜੇ ਤੂੰ ਇੱਥੇ ਹੁੰਦਾ ਤੇ ਅੱਜ ਤੱਕ ਤੇਰੀਆਂ 3-4 ਆ ਜਾਣੀਆਂ ਸੀ ਕਿਤਾਬਾਂ। ਸੋ ਇਹ ਮੈਨੂੰ ਲੱਗਦਾ ਹੋ ਸਕਦਾ ਕਿਸੇ ਕਿਸੇ ਪੱਧਰ ਤੇ ਸੱਚ ਹੋ ਸਕਦੀ ਹੈ।
ਕਿਤਾਬਾਂ ਦੀ ਗੱਲ ਤੁਸੀਂ ਆਪ ਹੀ ਸ਼ੁਰੂ ਕਰਤੀ, ਮੈਂ ਹੁਣ ਉਸੇ ਵੱਲ ਆਉਣਾ ਸੀ ਕਿਉਂਕਿ ਸਮਾਂ ਸਾਡੇ ਕੋਲ ਥੋੜਾ ਹੁੰਦਾ ਤੇ ਅਸੀਂ ਗੱਲਾਂ ਬਾਤਾਂ ਜ਼ਿਆਦਾ ਕਰਨੀਆਂ ਚਾਹੁੰਦੇ ਹਾਂ। ਤੇ ਜਿਹੜੀ ਤੁਹਾਡੀ ਪਹਿਲੀ ਕਿਤਾਬ ਹੈ ਤੁਹਾਡੀ, ਉਹ ਆਪਾਂ ਸਕਰੀਨ ਤੇ ਦੇਖਦੇ ਵੀ ਹਾਂ, ਤੇ ਉਹਦਾ ਕੀ ਸਬੱਬ ਬਣਿਆ ਤੇ ਕਦੋਂ ਆਈ ਇਹ ਸਾਵੇ ਅਕਸ, ਤੇ ਇਸ ਦਾ ਤੁਸੀਂ ਕਿਹੋ ਜਿਹਾ ਤੁਹਾਨੂੰ ਇਹਦਾ ਰਿਸਪਾਂਸ ਜਾਂ ਕਿਹੋ ਜਿਹਾ ਤੁਹਾਨੂੰ ਜਵਾਬ ਮਿਲਿਆ ਤੁਹਾਡੇ ਪਾਠਕਾਂ ਵੱਲੋਂ ਜਾਂ ਸਾਹਿਤ ਸਭਾਵਾਂ ਦੇ ਵੱਲੋਂ, ਰਜਿੰਦਰਜੀਤ ਜੀ?
ਜੀ, ਸਾਵੇ ਅਕਸ ਜਿਹੜਾ ਇਹ ਆਪਾਂ ਹਰੇ ਰੰਗ ਦਾ ਟਾਈਟਲ ਦੇਖਦੇ, ਇਹ 2008 ਦੇ ਵਿੱਚ ਛਪੀ ਸੀ ਪਹਿਲੀ ਵਾਰੀ। ਉਦੋਂ ਮੈਂ ਇੱਥੇ ਆਇਆ ਹੋਇਆ ਸੀ, 2006 'ਚ ਮੈਂ ਇੱਥੇ ਆਇਆ ਸੀ। ਕੁਝ ਕਵਿਤਾਵਾਂ ਮੇਰੀਆਂ ਪਹਿਲਾਂ ਦੀਆਂ ਜਿਹੜੀਆਂ ਕੰਪਲੀਟ ਸੀ, ਇੱਥੇ ਆ ਕੇ ਥੋੜ੍ਹੀ ਬਹੁਤੀ ਹੋਰ ਲਿਖ ਕੇ ਤੇ 2008 ਦੇ ਵਿੱਚ ਛਪਿਆ। ਇਸ ਕਿਤਾਬ ਦੇ ਛਪਣ ਦੇ ਨਾਲ ਮਤਲਬ ਉਹ ਮੈਂ ਸਮਝਦਾ ਕਿ ਬਹੁਤ ਸਾਰੇ ਲੋਕ ਮੈਨੂੰ ਕਵੀ ਮੰਨਣ ਲੱਗ ਪਏ। ਮੈਂ ਤਾਂ ਖੈਰ ਹਾਲੇ ਆਪਣੇ ਆਪ ਨੂੰ ਹਾਲੇ ਵੀ ਨਹੀਂ ਮੰਨਦਾ, ਪਰ ਇਸ ਕਿਤਾਬ ਨੇ ਮੇਰੀ ਪਛਾਣ ਬਣਾਈ। ਇਹਦੇ ਵਿੱਚ ਲੋਕ ਕਹਿੰਦੇ ਸੀ ਕਿ ਬਹੁਤ ਕੁਝ ਨਵਾਂ ਹੈ, ਬਹੁਤ ਕੁਝ ਤਾਜ਼ਾ ਹੈ ਔਰ ਲਿਖਣ ਦਾ ਅੰਦਾਜ਼ ਜਾਂ ਇਹ ਉਹ। ਬਹੁਤ ਸਾਰੇ ਲੋਕ ਇਹ ਸਮਝਦੇ ਸੀ ਕਿ ਸ਼ਾਇਦ ਇਹ ਗਜ਼ਲਾਂ ਲਿਖਣ ਵਾਲਾ ਬੰਦਾ ਜਿਹੜਾ ਵੱਡੀ ਉਮਰ ਦਾ, ਪਰ ਮੈਂ ਉਦੋਂ ਛੋਟਾ ਸੀ, ਮਤਲਬ 30 ਸਾਲ ਦਾ ਹੋਣਾ। ਤਾਂ ਇਸ ਤਰੀਕੇ ਦੇ ਨਾਲ ਯਾਨੀ ਉਸ ਕਿਤਾਬ ਨੇ ਕਈ ਸਾਲ ਬਾਅਦ ਫਿਰ ਉਹਦੇ ਜਿਹੜੇ ਅਗਲੇ ਐਡੀਸ਼ਨ ਛਪੇ, ਜਿਹੜਾ ਕਿ ਤੁਸੀਂ ਖੱਬੇ ਪਾਸੇ ਜਿਹੜੀ ਤਸਵੀਰ ਦੇਖੀ ਹੈ, ਉਹਦੇ 5 ਜਾਂ 6 ਐਡੀਸ਼ਨ ਉਹਦੇ ਹੁਣ ਤੱਕ ਦੁਬਾਰਾ ਫੇਰ ਛਪੇ। ਸੋ ਇਹ ਸਾਵੇ ਅਕਸ ਦਾ ਜਿਹੜਾ ਸੀਗਾ ਉਹ ਸਫ਼ਰ ਸੀਗਾ ਔਰ ਮੈਂ ਸਮਝਦਾ ਕਿ ਇਸ ਕਿਤਾਬ ਨੇ ਮੈਨੂੰ ਹਰ ਥਾਂ ਤੇ ਪਹੁੰਚਾਇਆ, ਪਾਠਕਾਂ ਦੇ ਵਿੱਚ ਮੇਰੀ ਪਛਾਣ ਬਣਾਈ ਔਰ ਲੋਕੀ ਥਾਂ ਜਿੱਥੇ ਜਿੱਥੇ ਵੀ ਪੰਜਾਬੀ ਪਾਠਕ ਬੈਠੇ ਹੈ, ਉੱਥੇ ਉੱਥੇ ਮੈਂ ਸਮਝਦਾ ਕਿ ਮੇਰਾ ਮਿੱਤਰ ਘੇਰਾ ਜਿਹੜਾ ਹੈ ਬਹੁਤ ਵਿਸ਼ਾਲ ਹੋਇਆ।
ਇਹ ਤਸਵੀਰ ਆਪਾਂ ਸਾਈਡ ਨਾਲ ਦੀ ਨਾਲ ਦਿਖਾਉਂਦੇ ਹਾਂ। ਤੇ ਤੁਸੀਂ ਇਹ ਦੱਸੋ ਕਿ ਇਹਦੇ ਵਿੱਚ ਜਿਹੜੀਆਂ ਰਚਨਾਵਾਂ ਨੇ ਤੁਹਾਡੀਆਂ, ਉਹ ਜ਼ਿਆਦਾਤਰ ਉਹ ਪੰਜਾਬ 'ਚ ਰਹਿੰਦਿਆਂ ਨੇ ਤੁਸੀਂ ਲਿਖੀਆਂ ਜਾਂ ਇਹਦੇ ਵਿੱਚ ਕੋਈ ਇੱਥੋਂ ਵੀ ਸ਼ਮੂਲੀਅਤ ਕੀਤੀ ਹੈ ਤੁਸੀਂ?
ਹਾਂਜੀ, ਉਹਦੇ 'ਚ ਜਿਹੜੀ ਪਹਿਲੀ ਕਿਤਾਬ ਦਾ ਜਦੋਂ, ਹਾਂ, ਦੂਸਰਾ ਐਡੀਸ਼ਨ ਜਿਹੜਾ ਬਾਕੀ ਐਡੀਸ਼ਨ ਜੋ ਉਸ ਤੋਂ ਬਾਅਦ ਜਿਹੜੀ ਹੁਣ ਨਵੀਂ ਕਿਤਾਬ ਪਿਛਲੇ ਸਾਲ 2024 ਚ ਆਈ ਸੀ, ਇਹ ਸਾਰੀਆਂ ਦੇ ਸਾਰੀਆਂ ਇੱਥੇ ਲਿਖੀਆਂ ਹੋਈਆਂ। ਜਿਹੜੀ ਪਹਿਲੀ ਕਿਤਾਬ ਸੀ ਉਹ 'ਚ ਮੇਰੇ ਖਿਆਲ 'ਚ ਕੋਈ ਪੌਣਾ ਕੁ ਜਿਹੜਾ ਹੈਗਾ ਮੈਟਰ ਜਿਹੜਾ ਉਹ ਮੇਰੇ ਕੋਲ ਸੀਗਾ। ਉਸ ਤੋਂ ਬਾਅਦ ਥੋੜ੍ਹਾ ਜਿਹਾ 1-2 ਸਾਲ ਲੱਗੇ ਤੇ ਉਹਨੂੰ ਕੰਪਲੀਟ ਕਰਕੇ ਮੈਂ ਛਪਾਈ। ਤਾਂ ਯਾਨੀ ਜਿਹੜੀ ਨਵੀਂ ਕਿਤਾਬ ਹੈ, ਇਹਦੇ ਵਿੱਚ ਸਾਰੇ ਦਾ ਸਾਰਾ ਮੈਟਰ ਜਿੰਨਾ ਵੀ ਹੈਗਾ ਉਹ ਇੱਥੇ ਦਾ ਹੀ ਲਿਖਿਆ ਹੋਇਆ।
ਤੇ ਇਸ ਦੇ ਨਾਲ ਹੀ ਤੁਹਾਡੀ ਇੱਕ ਹੋਰ ਕਿਤਾਬ ਜਿਹੜੀ ਤੁਸੀਂ ਪਿਛਲੇ ਸਾਲ ਆਈ ਆ, 16 ਸੇਤੀ ਰਾਤ, ਉਸ ਦਾ ਵੀ ਬਹੁਤ ਵਧੀਆ ਜਿਹੜਾ ਪ੍ਰਭਾਵ ਹੈ ਉਹ ਦੇਖਣ ਨੂੰ ਮਿਲਿਆ ਸੀ। ਆਮ ਤੌਰ ਦੇ ਉੱਤੇ ਸਾਹਿਤਕ ਪਰਚਿਆਂ ਦੇ ਵਿੱਚ ਪੜ੍ਹਦੇ ਰਹਿੰਦੇ ਹਾਂ, ਫੇਸਬੁੱਕ ਤੇ ਤੁਸੀਂ ਪਾਉਂਦੇ ਰਹਿੰਦੇ ਹੋ, ਤੇ ਜਿਹੜੀ ਹੁਣ ਤੁਹਾਡੀ ਪਹਿਲੀ ਸਾਵੇ ਵਰਕ ਸੀ ਉਹਦੇ ਵਿੱਚੋਂ ਇੱਕ ਨਜ਼ਮ ਜਾਂ ਕਵਿਤਾ ਜਾਂ ਗਜ਼ਲ ਤੁਸੀਂ ਸਾਡੇ ਨਾਲ ਸਾਂਝੀ ਕਰਨੀ ਚਾਹੋ।
ਜੀ ਜ਼ਰੂਰ। ਇਹਦੇ ਵਿੱਚ ਹਾਂਜੀ, ਮੈਂ ਕੁਛ ਦੋ ਚਾਰ ਸ਼ੇਰ ਹੀ, ਕਿਉਂਕਿ ਲੰਬੇ ਲੰਬੇ ਸ਼ੇਰ ਬੜੇ ਨੇ ਇਹਦੇ 'ਚ, ਬੜੀਆਂ ਡਬਲ ਬਹਿਰ ਦੀਆਂ, ਜਿਹੜੀਆਂ ਦੁੱਗਣੇ ਬਹਿਰ ਦੀਆਂ ਲੰਬੀਆਂ ਕਵਿਤਾਵਾਂ ਵੀ ਨੇ, ਮਤਲਬ ਗਜ਼ਲਾਂ। ਉਹਨਾਂ 'ਚ ਮੈਂ ਦੋ ਕੁ ਸ਼ੇਰ ਮੈਂ ਤੁਹਾਡੇ ਨਾਲ ਸਾਂਝੇ ਕਰਦਾ ਕਿ ਅਜੇ ਪੈਰੀਂ ਸਫ਼ਰ ਬੱਝਾ ਰਹਿਣ ਦੇ, ਨਾ ਇਸ ਝਾਂਜਰ ਨੂੰ ਕਰ ਤੂੰ ਦੂਰ ਹਾਲੇ। ਅਜੇ ਪੈਰੀਂ ਸਫ਼ਰ ਬੱਝਾ ਰਹਿਣ ਦੇ, ਨਾ ਇਸ ਝਾਂਜਰ ਨੂੰ ਕਰ ਤੂੰ ਦੂਰ ਹਾਲੇ। ਅਜੇ ਨੱਚਣ ਲਈ ਵਿਹੜਾ ਸਲਾਮਤ, ਨਾ ਹੋਏ ਪੈਰ ਥੱਕ ਕੇ ਚੂਰ ਹਾਲੇ। ਔਰ ਪਰਿੰਦੇ ਸਾਂਭ ਕੇ ਰੱਖਦੇ ਉਦਾਸੀ, ਸਭ ਆਪੋ ਆਪਣੇ ਪਿੰਜਰੇ ਦੇ ਵਾਸੀ। ਪਰਿੰਦੇ ਸਾਂਭ ਕੇ ਰੱਖਦੇ ਉਦਾਸੀ, ਸਭ ਆਪੋ ਆਪਣੇ ਪਿੰਜਰੇ ਦੇ ਵਾਸੀ। ਇਹਨਾਂ ਦੇ ਬੋਲ ਵੀ ਚੀਰਨਗੇ ਵਾਵਾਂ, ਪਿਆ ਨਾ ਅੰਬੀਆਂ ਨੂੰ ਬੂਰ ਹਾਲੇ। ਸੋ ਇਹ ਉਸ ਪਹਿਲੀ ਕਿਤਾਬ ਦੇ ਵਿੱਚੋਂ, ਇਹਦੇ 'ਚ ਮੈਂ ਇੱਕ ਦੋ ਕੁ ਸ਼ੇਰ ਮੈਂ ਹੋਰ ਤੁਹਾਡੇ ਨਾਲ ਸਾਂਝੇ ਕਰਦਾ ਕਿ
ਜੀ।
ਹਾਂਜੀ, ਕਿ ਰੋਹੀਆਂ 'ਚ ਰੁਲਦਿਆਂ ਨੂੰ, ਭੱਖੜੇ ਤੇ ਤੁਰਦਿਆਂ ਨੂੰ।
ਵਾਹ।
ਰੋਹੀਆਂ 'ਚ ਰੁਲਦਿਆਂ ਨੂੰ, ਭੱਖੜੇ ਤੇ ਤੁਰਦਿਆਂ ਨੂੰ, ਮਿਲਿਆ ਨਾ ਖੜ੍ਹ ਕੇ ਰੋਣਾ ਅੰਦਰਲੇ ਮੁਰਦਿਆਂ ਨੂੰ। ਔਰ ਪੌਣਾਂ ਨਾ ਰੋਕ ਸਕੀਆਂ, ਮੌਸਮ ਨਾ ਸਾਂਭ ਸਕਿਆ। ਪੌਣਾਂ ਨਾ ਰੋਕ ਸਕੀਆਂ, ਮੌਸਮ ਨਾ ਸਾਂਭ ਸਕਿਆ, ਛਾਵਾਂ 'ਚ ਸੜਦਿਆਂ ਨੂੰ, ਧੁੱਪਾਂ 'ਚ ਖੁਰਦਿਆਂ ਨੂੰ। ਔਰ ਨਾਰਾਜ਼ ਹੋ ਜੋ ਤੁਰ ਪਏ, ਵੇਂਹਦੇ ਰਹੇ ਕਿ ਸ਼ਾਇਦ। ਨਾਰਾਜ਼ ਹੋ ਜੋ ਤੁਰ ਪਏ, ਵੇਂਹਦੇ ਰਹੇ ਕਿ ਸ਼ਾਇਦ ਆਵੇਗਾ ਮੁੜ ਬੁਲਾਵਾ, ਕੁਝ ਦੂਰ ਤੁਰਦਿਆਂ ਨੂੰ। ਸੋ ਇਸ ਤਰ੍ਹਾਂ।
ਬਹੁਤ ਖੂਬ। ਬਹੁਤ ਖੂਬ। ਰਜਿੰਦਰ ਜੀ, ਆਪਾਂ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਜਿਹੜੀ ਤੁਹਾਡੀ ਲਿਖਣ ਵਿਧਾ ਹੈਗੀ ਆ, ਕਿ ਤੁਹਾਨੂੰ ਜਿਹੜੀ ਆਮਦ ਹੁੰਦੀ ਆ, ਜਿਹੜੀ ਸ਼ਬਦਾਵਲੀ ਆ, ਉਸ ਦਾ ਕੀ ਰੋਲ ਹੁੰਦਾ ਹੈ। ਥੋੜ੍ਹਾ ਜਿਹਾ ਆਪਾਂ ਪਿਛੋਕੜ ਦੀ ਗੱਲ ਕਰਦੇ ਹਾਂ ਕਿ ਪੰਜਾਬ ਵਿੱਚ ਰਹਿੰਦਿਆਂ ਨੂੰ ਤੁਹਾਨੂੰ ਇੱਥੋਂ ਦੇ ਕਵੀਆਂ ਦੀ ਜਾਂ ਭਾਰਤ ਦੇ ਜਾਂ ਪੰਜਾਬ ਦੇ ਕਵੀਆਂ ਦੇ ਕਿਹੜੇ ਤੁਹਾਨੂੰ ਕਵੀ ਨੇ ਜ਼ਿਆਦਾ ਤੁਹਾਨੂੰ ਪ੍ਰਭਾਵਿਤ ਕੀਤਾ ਜਾਂ ਕਿਹਦਾ ਪ੍ਰਭਾਵ ਤੁਸੀਂ ਜ਼ਿਆਦਾ ਕਬੂਲਿਆ ਔਰ ਕਿਉਂ ਕਬੂਲਿਆ, ਕਿਹੋ ਜਿਹੀ ਕਲਾ ਨੂੰ ਤੁਸੀਂ ਕਿਹਾ ਕਿ ਕਾਸ਼ ਮੈਂ ਵੀ ਇਸ ਤਰ੍ਹਾਂ ਲਿਖ ਸਕਦਾ ਹੁੰਦਾ?
ਹਾਂਜੀ, ਜਿਹੜੀ ਮੈਂ ਸਭ ਤੋਂ ਪਹਿਲਾਂ ਉੱਥੇ ਪੰਜਾਬੀ ਦੀ ਗਜ਼ਲ ਪੜ੍ਹੀ, ਕਿਉਂਕਿ ਗਜ਼ਲ ਵੱਲ ਮੇਰਾ ਧਿਆਨ ਉਦੋਂ ਦਾ ਹੋ ਗਿਆ ਸੀਗਾ ਬਚਪਨ ਤੋਂ।
ਜੀ।
ਜਿਹੜੀ ਸੋ ਸਭ ਤੋਂ ਪਹਿਲਾਂ ਜਿਹੜੀ ਬੱਝਵੇਂ ਰੂਪ ਦੇ ਵਿੱਚ ਮੈਂ ਜਿਹੜੀ ਕਿਤਾਬ ਪੜ੍ਹੀ, ਉਹ ਸੀਗੀ ਸੁਰਜੀਤ ਪਾਤਰ ਹੋਣਾਂ ਦੀ ਹਵਾ 'ਚ ਲਿਖੇ ਹਰਫ।
ਹਾਂ।
ਉਸ ਕਿਤਾਬ ਨੇ ਮਤਲਬ ਸੱਚੀ ਮੈਨੂੰ ਪ੍ਰਭਾਵਿਤ ਕੀਤਾ। ਮੈਨੂੰ ਐਂ ਲੱਗਿਆ ਵੀ ਜੇ ਗਜ਼ਲ ਇਉਂ ਲਿਖੀ ਜਾ ਸਕਦੀ ਹੈ, ਤਾਂ ਇਹਦਾ ਮਤਲਬ ਗਜ਼ਲ ਜਿਹੜੀ ਆ ਉਹ ਮਤਲਬ ਬਾਕਮਾਲ ਇੱਕ ਵਿਧਾ ਹੈ, ਜਿਹਦੇ ਵਿੱਚ ਤੁਸੀਂ ਉਹਨੂੰ ਪੜ੍ਹਦੇ ਜਾ ਰਹੇ ਹੋ, ਦੋ ਦੋ ਲਾਈਨਾਂ ਪੜ੍ਹਦੇ ਜਾ ਰਹੇ ਹੋ, ਹਰ ਦੋ ਲਾਈਨਾਂ 'ਚ ਇੱਕ ਵੱਡਾ ਖਿਆਲ, ਮਤਲਬ ਜਿਹਨੂੰ ਕਈ ਲੋਕ ਉਹਨੂੰ ਇੱਕ ਨਾਵਲ ਦੇ ਵਿੱਚ ਸਮੇਟਦੇ ਇੱਕ ਖਿਆਲ ਨੂੰ, ਉਹਨੂੰ ਦੋ ਲਾਈਨਾਂ 'ਚ ਇੱਕ ਗਜ਼ਲ ਦੇ ਵਿੱਚ ਸਮੇਟਿਆ ਹੋਇਆ। ਤੇ ਉਹ ਸੱਚੀ ਮਤਲਬ ਮੈਂ ਬਹੁਤ ਪ੍ਰਭਾਵਿਤ ਹੋਇਆ। ਮੈਂ ਉਹ ਕਿਤਾਬ ਮੇਰਾ ਖਿਆਲ ਸ਼ੁਰੂ ਦੇ ਵਿੱਚ ਜਦੋਂ ਮੈਂ ਉਹ ਸਕੂਲ ਪੜ੍ਹਦਾ ਸੀਗਾ, ਤੇ ਮੈਂ ਉਹ ਮੇਰੇ ਕੋਲ ਮੇਰੇ ਬਸਤੇ 'ਚ ਹੀ ਰਹਿੰਦੀ ਸੀ ਕਿਤਾਬ, ਤੇ ਉਹਨੂੰ ਮੈਂ ਪਤਾ ਹੀ ਨਹੀਂ ਮਤਲਬ ਕਿੰਨੀ ਵਾਰੀ ਉਹ ਕਿਤਾਬ ਪੜ੍ਹੀ ਹੋਣੀ ਹੈ, ਹੁਣ ਤੱਕ ਮੈਨੂੰ ਗਿਣਤੀ ਨਹੀਂ ਹੈ।
<laughs>
ਉਸ ਤੋਂ ਬਾਅਦ ਮੈਂ ਸੁਰਜੀਤ ਪਾਤਰ ਹੋਣਾਂ ਨੂੰ ਮੈਂ ਮਿਲਣਾ ਚਾਹੁੰਦਾ ਸੀ ਅੰਦਰ, ਕਿਉਂਕਿ ਹਰੇਕ ਨਵੇਂ ਕਵੀ ਦੇ ਅੰਦਰ ਨਾ ਹੁੰਦੀ ਇਹ ਇੱਛਾ ਕਿ ਉਹਨਾਂ ਨੂੰ ਮਿਲਿਆ ਜਾਵੇ। ਤਾਂ ਹੁਣ ਤਾਂ ਚਲੋ ਸਾਡੇ ਦਰਮਿਆਨ ਉਹ ਨਹੀਂ ਹੈਗੇ। ਤੇ ਮੈਂ ਥੋੜ੍ਹਾ ਜਿਹਾ ਯਾਨੀ ਮਿਲਣ ਮਿਲਾਉਣ 'ਚ ਬੜਾ ਸੰਗਾਊ ਜਿਹਾ ਸੀਗਾ, ਹੁਣ ਵੀ ਐ ਮਤਲਬ ਮੈਨੂੰ ਐ ਥੋੜ੍ਹੀ ਜਿਹੀ ਮੇਰੇ ਤੋਂ ਪਹਿਲ ਜਿਹੀ ਘੱਟ ਹੁੰਦੀ ਹੁੰਦੀ ਹੈ।
ਜਦੋਂ ਤੁਸੀਂ ਪਹਿਲੀ ਵਾਰੀ ਮਿਲੇ ਤੇ ਕਿਸ ਤਰ੍ਹਾਂ ਮਹਿਸੂਸ ਹੋਇਆ ਤੁਹਾਨੂੰ?
ਹਾਂ ਜੀ, ਉਹ ਚੰਡੀਗੜ੍ਹ ਇੱਕ ਫੰਕਸ਼ਨ ਸੀਗਾ, ਉਦੋਂ ਮੈਂ ਥੋੜ੍ਹਾ ਥੋੜ੍ਹਾ ਕਵੀ ਦਰਬਾਰਾਂ ਜਾਣ ਲੱਗ ਪਿਆ ਸੀਗਾ। ਚੰਡੀਗੜ੍ਹ ਤੋਂ ਮੈਨੂੰ ਕਿਸੇ ਨੇ ਕਿਹਾ ਵੀ ਉੱਥੇ ਆ ਜਾਈਂ, ਤੇਰੀ ਕਵਿਤਾ ਅਸੀਂ ਦੇਵਾਂਗੇ ਤੈਨੂੰ ਟਾਈਮ। ਤੇ ਮੈਂ ਉੱਥੇ ਆਪਣੀ ਗਜ਼ਲ ਪੜ੍ਹੀ ਤੇ ਸੁਰਜੀਤ ਪਾਤਰ ਹੋਣੀ ਉਦੋਂ ਪ੍ਰਧਾਨਗੀ ਮੰਡਲ 'ਚ ਬੈਠੇ ਸੀਗੇ। ਤੇ ਉਸ ਤੋਂ ਬਾਅਦ ਪ੍ਰੋਗਰਾਮ ਖਤਮ ਹੋਇਆ ਤੇ ਮੈਂ ਕਿਤਾਬਾਂ ਵਾਲੀ ਸਟਾਲ ਲੱਗੀ ਸੀ, ਉਹਦੇ ਤੇ ਮੈਂ ਕਿਤਾਬਾਂ ਦੇਖ ਰਿਹਾ ਸੀ ਖੜ੍ਹਾ, ਤੇ ਪਿੱਛੋਂ ਕਿਸੇ ਨੇ ਮੇਰੇ ਮੋਢੇ ਤੇ ਹੱਥ ਮਾਰਿਆ। ਤੇ ਮੈਂ ਪਿੱਛੇ ਵੇਖਿਆ ਤੇ ਪਾਤਰ ਸਾਹਿਬ ਖੜ੍ਹੇ, ਤੇ ਕਹਿੰਦੇ ਵੀ ਤੇਰੀ ਗਜ਼ਲ ਬਈ ਸੋਹਣੀ ਲੱਗੀ।
<laughs>
ਤੇ ਮੈਂ ਕਿਹਾ ਮਤਲਬ ਮੇਰੇ ਕੋਲੇ ਕੋਈ ਉਸ ਤਰ੍ਹਾਂ ਮੂੰਹ 'ਚੋਂ ਸ਼ਬਦ ਨਹੀਂ ਨਿਕਲਿਆ, ਮੈਂ ਇੰਨਾ ਜ਼ਿਆਦਾ ਮਤਲਬ ਜਿਵੇਂ ਨਾ ਖੁਸ਼ ਹੋ ਗਿਆ ਅੰਦਰੋਂ, ਤੇ ਬੜਾ ਉਤੇਜਿਤ, ਬੜਾ ਉਤਸੁਕ ਹੋਇਆ।
<laughs>
ਤੇ ਮਤਲਬ ਉਹਨਾਂ ਦੀ ਜਿਹੜੀ ਇਹ ਸ਼ਖਸੀਅਤ ਸੀਗੀ ਕਿ ਛੋਟੇ ਬੰਦਿਆਂ ਨੂੰ ਹਮੇਸ਼ਾ ਉਹਨਾਂ ਨੇ ਥਾਪੜਾ ਦਿੱਤਾ, ਮਤਲਬ ਕਦੇ ਕਿਸੇ ਤੋਂ ਦੂਰੀ ਨਹੀਂ ਰੱਖੀ ਜਾਂ ਇਸ ਤਰ੍ਹਾਂ ਨਾ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਉਹਨਾਂ ਦੇ ਨਾਲ ਮਿਲਣ ਦਾ ਸਿਲਸਿਲਾ ਫੋਨ ਦਾ ਚੱਲਦਾ ਰਿਹਾ। ਇਸ ਤੋਂ ਬਿਨਾਂ ਜਸਵਿੰਦਰ ਇੱਕ ਸ਼ਾਇਰ ਹੈਗੇ ਆ, ਉਹ ਅੱਜ ਕੱਲ੍ਹ ਕੈਨੇਡਾ ਰਹਿੰਦੇ ਆ, ਉਹਨਾਂ ਦੀ ਗਜ਼ਲ ਨੇ ਮੈਨੂੰ ਬੜਾ ਬੜਾ ਪ੍ਰਭਾਵਿਤ ਕੀਤਾ। ਉਹ ਸਾਡੇ ਇਲਾਕੇ ਦੇ ਵਿੱਚ ਹੀ ਗੁਰਤੇਜ ਕੁਹਾਰ ਵਾਲਾ, ਵਿਜੇ ਵਿਵੇਕ, ਇਹਨਾਂ ਕਵੀਆਂ ਨੂੰ ਫਿਰ ਬਾਅਦ ਦੇ ਵਿੱਚ ਫਿਰ ਮੇਰਾ ਸਾਰਿਆਂ ਨਾਲ ਚਲੋ ਬਹਿਣ ਉੱਠਣ ਹੋਇਆ ਔਰ ਅਸੀਂ ਇੱਕ ਦੂਜੇ ਨਾਲ ਮਿਲਦੇ ਗਿਲਦੇ ਰਹੇ, ਇਹਨਾਂ ਤੋਂ ਮੈਂ ਸਿੱਖਦਾ ਰਿਹਾ।
ਜੀ।
ਤੇ ਕਵੀ ਹੋਰ ਵੀ ਬੜੇ ਜੀ ਸੀਗੇ ਜਿਹੜੇ ਉਸ ਦੌਰ ਦੇ ਵਿੱਚ ਜਿਨ੍ਹਾਂ ਨੂੰ ਪੜ੍ਹਿਆ, ਔਰ ਮੈਂ ਸਮਝਦਾ ਕਿ ਉਹ ਸਾਰੇ ਦੇ ਸਾਰੇ ਹੀ ਮੇਰੇ ਲਈ ਸਤਿਕਾਰਤ ਤੇ ਮੈਂ ਉਹਨਾਂ ਸਾਰਿਆਂ ਤੋਂ ਸਿੱਖਦਾ ਰਿਹਾ।
ਬਹੁਤ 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 ਖੂਬ। ਔਰ ਸੁਰਜੀਤ ਪਾਤਰ ਜੀ ਨੂੰ ਤਾਂ ਮੇਰੇ ਖਿਆਲ ਜੇ ਕਹਿ ਦਈਏ ਕਿ ਦੁਨੀਆ ਦੇ ਜਿੰਨੇ ਵੀ ਸਾਡੇ ਪੰਜਾਬੀ ਨੇ ਉਹਨਾਂ ਨੇ ਬਹੁਤ ਪਿਆਰ ਦਿੱਤਾ, ਔਰ ਪਾਤਰ ਜੀ ਨੇ ਵੀ ਜੇ ਕਹਿ ਦਈਏ ਕਿ ਕਵਿਤਾ ਨੂੰ ਜਾਂ ਗਜ਼ਲ ਨੂੰ ਬਹੁਤ ਪਿਆਰ ਦਿੱਤਾ।
ਹਾਂਜੀ।
ਤੇ ਇੱਕ ਨਿੱਕੀ ਜਿਹੀ ਬਹਿਰ ਦੀ ਮੈਨੂੰ ਦੋ ਲਾਈਨਾਂ ਯਾਦ ਨੇ, ਨਿੱਘ ਹੈ ਨਾ ਰੋਸ਼ਨੀ ਹੈ ਕੀ ਤੇਰੀ ਦੋਸਤੀ ਹੈ।
ਹਾਂ।
ਉਹਦੇ ਵਿੱਚ ਕਿੱਡਾ ਕਿੱਡਾ ਬੜਾ ਉਹਦਾ ਸੀਗਾ। ਤੇ ਤੁਸੀਂ ਆਪਾਂ ਥੋੜ੍ਹੀ ਜਿਹੀ ਆਪਾਂ ਕਿਉਂਕਿ ਸਾਡੇ ਕੋਲ ਹੁਣ 2 ਮਿੰਟ ਬਾਕੀ ਨੇ, ਤੇ ਤੁਸੀਂ ਇਹ ਜਿਹੜੇ ਨਵੇਂ ਲਿਖਾਰੀ ਨੇ ਉਹਨਾਂ ਨੂੰ ਤੁਸੀਂ ਉਹਨਾਂ ਵਿੱਚ ਜਿਹੜੀ ਉਹਨਾਂ ਦੀ ਪ੍ਰਤਿਭਾ ਹੈ ਉਸ ਨੂੰ ਕਿਵੇਂ ਦੇਖਦੇ ਹੋ ਤੇ ਤੁਹਾਨੂੰ ਪੰਜਾਬੀ ਕਵੀਆਂ ਤੋਂ ਕੀ ਆਸਾਂ ਨੇ ਕਵਿਤਾ ਦੇ ਸੰਬੰਧ ਵਿੱਚ ਤੁਹਾਨੂੰ?
ਜੀ ਹੁਣ ਸ਼ਿੰਦਰਪਾਲ ਭਾਜੀ, ਨਵੇਂ ਜਿਹੜੇ ਕੁਛ ਨਾਮ ਆਏ ਨਾ ਮਤਲਬ ਪੰਜਾਬ ਦੇ ਵਿੱਚ, ਕਿਉਂਕਿ ਇੱਥੇ ਸਾਡੇ ਕੋਲੇ ਘੱਟ ਹਾਲੇ ਸੰਭਾਵਨਾਵਾਂ ਹੈਗੀਆਂ। ਨਵਾਂ ਪਲਾਇਨ ਜਿਹੜਾ ਹੁਣ ਥੋੜ੍ਹੇ ਬਹੁਤੇ ਬੱਚੇ ਜਿਹੜੇ ਆਏ ਆ ਨਵੇਂ ਵਿਦਿਆਰਥੀਆਂ ਦੇ ਤੌਰ ਤੇ, ਪਰ ਉਹਨਾਂ ਦੇ ਰੁਝਾਨ ਜਿਹੜੇ ਆ ਉਹਨਾਂ ਚੋਂ ਕੋਈ ਵਿਰਲਾ ਹੀ ਹੋਊਗਾ ਜਿਹੜਾ ਸਾਹਿਤ ਵਾਲੇ ਪਾਸੇ ਜੁੜਿਆ ਹੋਇਆ। ਪੰਜਾਬ ਦੇ ਵਿੱਚ ਹੁਣ ਮੇਰਾ ਸੁਭਾਗ ਹੈ ਕਿ ਮੈਂ ਜਿੰਨੇ ਵੀ ਨਵੇਂ ਜਿਹੜੇ ਲਿਖਣ ਵਾਲੇ ਕਵੀ ਕਵਿਤਰੀਆਂ ਨੇ, ਉਹਨਾਂ ਦੇ ਨਾਲ ਮੈਂ ਜੁੜਿਆ ਹੋਇਆ ਇਸ ਵੇਲੇ। ਮਤਲਬ ਉਹ WhatsApp ਗਰੁੱਪਾਂ ਦੇ ਜ਼ਰੀਏ ਅਸੀਂ ਹਰ ਯਾਨੀ ਜਦੋਂ ਵੀ ਸਾਨੂੰ ਟਾਈਮ ਮਿਲਦਾ ਹਰ ਮਹੀਨੇ ਅਸੀਂ ਇੱਕ ਵਰਚੁਅਲ ਕਵੀ ਦਰਬਾਰ ਵੀ ਇਸ ਤਰ੍ਹਾਂ ਕਰਦੇ, ਇੱਕ ਦੂਜੇ ਤੋਂ ਸੁਣਦੇ ਸੁਣਾਉਂਦੇ ਹਾਂ। ਮਤਲਬ ਇਹਦਾ ਇੱਕੋ ਇੱਕ ਕਾਰਨ ਇਹੀ ਹੈ ਵੀ ਇੱਕ ਦੂਜੇ ਨੂੰ ਜਿਹੜੀ ਪ੍ਰੇਰਨਾ ਉਹ ਮਿਲਦੀ ਹੈ, ਭਾਵੇਂ ਨਵੇਂ ਆ ਭਾਵੇਂ ਪੁਰਾਣੇ, ਸਭ ਨੂੰ ਇੱਕ ਦੂਜੇ ਤੋਂ ਪ੍ਰੇਰਨਾ ਮਿਲਦੀ ਹੈ। ਸੋ ਉਹਨਾਂ ਤੋਂ ਬਹੁਤ ਆਸਾਂ, ਮਤਲਬ ਬਹੁਤ ਕਮਾਲ ਦੀ ਉਹ ਗਜ਼ਲ ਕਹਿ ਰਹੇ ਆ, ਬਹੁਤ ਕਮਾਲ ਦੀ ਕਵਿਤਾ ਵੀ ਕਹਿ ਰਹੇ ਆ। ਤੇ ਮਤਲਬ ਮੈਂ ਤਾਂ ਇਹੀ ਆਪਦੇ ਉਹ ਸਾਰੇ ਛੋਟੇ ਭੈਣ ਭਰਾ ਜਿਹੜੇ ਹੈਗੇ ਆ ਉਹਨਾਂ ਨੂੰ ਮੈਂ ਇਹੀ ਕਹਿਣਾ ਹੁੰਦਾ ਵੈਸੇ ਵੀ ਭਾਈ ਤੁਸੀਂ ਕਾਹਲੇ ਨਾ ਪਾਓ ਕਿਸੇ ਚੀਜ਼ ਦੇ ਵਿੱਚ। ਇੱਕ ਇਹ ਵੀ ਨਹੀਂ ਹੈਗਾ ਵੀ ਤੁਸੀਂ ਜਿੰਨਾ ਵੱਧ ਲਿਖੋਗੇ ਉਨੇ ਜ਼ਿਆਦਾ ਮਸ਼ਹੂਰ ਹੋ ਜਾਓਗੇ, ਇਹ ਵੀ ਨਹੀਂ ਹੈਗਾ। ਜਦੋਂ ਵੀ ਲਿਖਣਾ ਮਤਲਬ ਉਹਦਾ ਇੱਕ ਮਿਆਰ ਹੋਵੇ, ਤੁਹਾਡੀ ਜਿਹੜੀ ਇੱਕ ਜ਼ਿੰਮੇਵਾਰੀ ਹੈ ਸਮਾਜ ਦੇ ਪ੍ਰਤੀ ਉਹ ਤੁਸੀਂ ਜ਼ਰੂਰ ਨਿਭਾਓ। ਮਤਲਬ ਉਹ 'ਚ ਖਿਆਲ ਕੋਈ ਐਸਾ ਜਿਹੜਾ ਤੁਸੀਂ ਪੇਸ਼ ਕਰਦੇ ਹੋ ਜਿਹਦੇ ਵਿੱਚ ਕੋਈ ਤੁਹਾਡੀ ਗੈਰ ਜ਼ਿੰਮੇਵਾਰੀ ਝਲਕਦੀ ਹੈ, ਉਹ ਠੀਕ ਨਹੀਂ, ਉਹ ਸਾਹਿਤ ਨਹੀਂ ਹੁੰਦਾ। ਸਾਹਿਤ ਉਹ ਆ ਵੀ ਜਿੱਥੇ ਤੁਸੀਂ ਸਾਰਿਆਂ ਨੂੰ ਬਰਾਬਰ ਸਮਝ ਕੇ ਔਰ ਗੁਰੂ ਨਾਨਕ ਦੀਆਂ ਜਿਹੜੀਆਂ ਸਿੱਖਿਆਵਾਂ, ਉਹਦੀਆਂ ਪੈੜਾਂ ਨੇ ਬਾਬੇ ਸਾਡੇ ਦੀਆਂ, ਉਹਨਾਂ ਦੇ ਉੱਤੇ ਚੱਲਦਿਆਂ ਤੁਸੀਂ ਜਦੋਂ ਮਤਲਬ ਉਹਦੀ ਗੱਲ ਕਹਿੰਦੇ ਹੋ ਤਾਂ ਉਹ ਜ਼ਰੂਰ ਸਾਹਿਤ ਦਾ ਰੂਪ ਲੈਂਦੀ, ਉਹੋ ਹੀ ਹਮੇਸ਼ਾ ਯਾਦ ਰਹਿੰਦੀ ਹੈ। ਉਹਦੇ 'ਚ ਕਾਹਲੇ ਪੈਣ ਵਾਲਾ ਕੋਈ ਕੰਮ ਨਹੀਂ ਹੈਗਾ।
ਤੁਸੀਂ ਬਹੁਤ ਖੂਬ ਗੱਲ ਕਹੀ ਹੈ ਕਿ 17 ਸਾਲ ਬਾਅਦ ਤੁਹਾਡੀ ਜਿਹੜੀ ਦੂਜੀ ਕਿਤਾਬ ਆਈ ਹੈ ਤੇ ਇੱਕ ਕਿਤਾਬ ਵੀ ਇੱਕ ਕਵੀ ਨੂੰ ਅਮਰ ਕਰ ਸਕਦੀ ਹੈ ਮੇਰੇ ਖਿਆਲ। ਰਜਿੰਦਰਜੀਤ ਜੀ, ਇਹਨਾਂ ਸ਼ਬਦਾਂ ਨਾਲ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ। ਆਉਣ ਵਾਲੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਹੋਰ ਜਿਹੜੀਆਂ ਤੁਹਾਡੀਆਂ ਕਲਾਤਮਿਕ ਰੁਚੀਆਂ ਨੇ ਜਾਂ ਜਿਹੜੀਆਂ ਘੁੰਡੀਆਂ ਨੇ ਜਿਹੜੀਆਂ ਕਵਿਤਾ ਦੀਆਂ, ਗਜ਼ਲ ਦੀਆਂ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਥੋੜ੍ਹਾ ਡੂੰਘਾਈ ਦੇ ਵਿੱਚ ਆ ਕੇ। ਤੇ ਅੱਜ ਆਪ ਜੀ ਤੋਂ ਇੱਥੇ ਹੀ ਆਗਿਆ ਲੈਂਦੇ ਹਾਂ। ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ। ਇਹ ਸਨ ਪਿਆਰੇ ਦਰਸ਼ਕੋ ਰਜਿੰਦਰਜੀਤ ਜੀ ਔਰ ਇੱਕ ਸਮਰੱਥ ਗਜ਼ਲ ਜੇ ਕਹਿ ਦਈਏ ਕਿ ਇਹ ਬਰਤਾਨੀਆ ਦੇ ਸਾਡੇ ਸੁਰਜੀਤ ਪਾਤਰ ਨੇ ਤਾਂ ਇਹ ਕੋਈ ਅਤਿਕਥਨੀ ਨਹੀਂ ਹੋਵੇਗੀ। ਤੇ ਉਹਨਾਂ ਨੇ ਆਪਣੇ ਸਾਰੇ ਦੋਸਤਾਂ ਮਿੱਤਰਾਂ ਦੇ ਨਾਮ ਦੱਸੇ ਨੇ। ਸੋ ਕਵਿਤਾ ਦੀ ਅਸੀਂ ਗੱਲ ਇਸ ਪ੍ਰੋਗਰਾਮ ਦੇ ਵਿੱਚ ਕਰਦੇ ਹੀ ਰਵਾਂਗੇ। ਅਗਰ ਤੁਹਾਨੂੰ ਵੀ ਕਵਿਤਾ ਲਿਖਣ ਦਾ ਸ਼ੌਕ ਹੈ ਤੇ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਉਣਾ ਚਾਹੁੰਦੇ ਹੋ ਤੇ ਤੁਹਾਨੂੰ ਅਸੀਂ ਇੱਕ ਨੰਬਰ ਦਿਖਾ ਰਹੇ ਹਾਂ ਸਕਰੀਨ ਦੇ ਉੱਤੇ, ਤੁਸੀਂ ਉਹ ਨੰਬਰ ਨੋਟ ਕਰ ਸਕਦੇ ਹੋ ਤੇ ਸਾਡੇ ਨਾਲ ਤੁਸੀਂ ਜਦੋਂ ਵੀ ਤੁਹਾਡਾ ਸਮਾਂ ਬਣੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਸ ਦੇ ਵਿੱਚ ਤੁਸੀਂ ਇਹ ਜਿਹੜਾ ਪ੍ਰੋਗਰਾਮ ਹੈ ਇਹਦੇ ਬਾਰੇ ਤੁਸੀਂ ਵਿਚਾਰ ਵੀ ਦੇ ਸਕਦੇ ਹੋ, ਆਪਣੇ ਸੁਝਾਅ ਵੀ ਦੇ ਸਕਦੇ ਹੋ। ਉਹਨਾਂ ਨੂੰ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰਕੇ ਇਹਨਾਂ ਪ੍ਰੋਗਰਾਮਾਂ ਨੂੰ ਹੋਰ ਖੂਬਸੂਰਤ ਤੁਹਾਡੇ ਵਾਸਤੇ ਬਣਾਉਣ ਦਾ ਪੂਰਾ ਪੂਰਾ ਯਤਨ ਕਰਾਂਗੇ।
ਤੋ ਇਸ ਦੇ ਨਾਲ ਹੀ ਇੱਕ ਵਾਰ ਫੇਰ ਅਸੀਂ ਰਜਿੰਦਰਜੀਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਮਾਂ ਕੱਢਿਆ ਹੈ। ਤੇ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਦਰਸ਼ਕਾਂ ਦਾ ਹੈ, ਜਿਹੜੇ ਕਿ ਇਸ ਪ੍ਰੋਗਰਾਮ ਨੂੰ ਬਹੁਤ ਪਸੰਦ ਕਰਦੇ ਨੇ ਔਰ ਉਡੀਕਦੇ ਨੇ ਕਿ ਅਗਲੀ ਵਾਰ ਦੇਖਾਂਗੇ ਕੌਣ ਕਵੀ ਆ ਰਿਹਾ ਹੈ। ਤੇ ਇਹਨਾਂ ਸ਼ਬਦਾਂ ਦੇ ਨਾਲ ਸ਼ਿੰਦਰਪਾਲ ਸਿੰਘ ਨੂੰ ਇੱਥੇ ਆਗਿਆ ਦਿਓ, ਵਿਦਾਇਗੀ ਦੀ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।